What is cyber crime? ਅਗਰ ਬੇਸਿਕ ਟਰਮਸ ਦੇ ਵਿੱਚ ਪੁੱਛਿਆ ਜਾਵੇ, what is cyber cyber crime ਕੀ ਹੈ, ਤਾਂ ਫਾਈਨੈਂਸ਼ੀਅਲ ਫਰਾਡ ਦੀ ਕੀ ਪਨਿਸ਼ਮੈਂਟ ਹੁੰਦੀ ਹੈ, ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸ ਸਕਦੇ ਹੋ?
ਤਾਂ ਅਗਰ ਤੁਸੀਂ ਆਪਣੇ ਫੇਸਬੁੱਕ, ਇੰਸਟਾ ਅਕਾਊਂਟ, WhatsApp ਕਿਸੇ ਦੇ ਥਰੂ ਵੀ ਚਾਈਲਡ ਪੋਰਨੋਗ੍ਰਾਫਿਕ ਕੰਟੈਂਟ ਨੂੰ ਡਿਸਟ੍ਰੀਬਿਊਟ ਕਰਦੇ ਹੋ, ਤਾਂ ਇਹ ਪਨਿਸ਼ੇਬਲ ਆਫੈਂਸ ਹੈ।
ਡਾਰਕ ਵੈਬ, ਤਾਂ ਉਹ ਡਾਰਕ ਵੈਬ ਵੀ ਕੀ ਹੁੰਦਾ ਹੈ, ਉਹ ਉਸ ਬਾਰੇ ਵੀ ਥੋੜ੍ਹਾ ਚਾਨਣਾ ਪਾ ਸਕਦੇ ਹੋ ਜੀ?
ਸੋ ਬੇਸਿਕਲੀ ਦੇਖਿਆ ਜਾਏ ਤਾਂ ਦੋ ਤਰ੍ਹਾਂ ਦੇ ਵੈਬਸ ਨੇ।
ਤੁਸੀਂ ਵਰਡ ਯੂਜ਼ ਕੀਤਾ, ਇੱਕ ਟਰਮ ਯੂਜ਼ ਕੀਤੀ, ਡਿਜੀਟਲ ਅਰੈਸਟ। ਡਿਜੀਟਲ ਅਰੈਸਟ ਕੀ ਕੀ ਹੁੰਦਾ ਬੇਸਿਕਲੀ?
ਸੋ ਮੈਂ ਤੁਹਾਡੇ ਸਾਰਿਆਂ ਨੂੰ ਇਸ ਮਾਧਿਅਮ ਰਾਹੀਂ ਜਾਣੂ ਕਰਾਉਣਾ ਚਾਹੁੰਦਾ ਵਾਂ, ਡਿਜੀਟਲ ਅਰੈਸਟ ਅੱਜਕੱਲ੍ਹ ਬਹੁਤ ਜ਼ਿਆਦਾ ਰਾਈਜ਼ਿੰਗ ਇੱਕ ਚੈਲੰਜ ਬਣ ਗਿਆ ਵਾ police ਅਥਾਰਟੀਜ਼ ਵਾਸਤੇ। ਯੂ ਐਸ ਬੇਸਡ ਏਜੰਸੀਜ਼ ਹੈ ਜਿਹੜੀਆਂ non not for profit agencies ਹੈ, ਇਹ ਤੁਹਾਡੇ ਸਾਰੇ ਸੋਸ਼ਲ ਮੀਡੀਆ ਅਕਾਊਂਟਸ ਨੂੰ ਟਰੈਕ ਵੀ ਕਰਦੀਆਂ ਨੇ।
ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਜਦੋਂ ਤੁਸੀਂ ਕਿਸੇ ਨੂੰ ਕਾਲ ਕਰਦੇ ਆ ਤਾਂ ਇੱਕ ਰਿੰਗਟੋਨ ਵੱਜਦੀ ਹੈ। ਉਹ ਰਿੰਗਟੋਨ ਦੇ ਵਿੱਚ ਕਿਹਾ ਜਾਂਦਾ ਕਿ ਅਗਰ ਕੋਈ ਕਸਟਮ ਅਧਿਕਾਰੀ, ਅਗਰ ਕੋਈ police ਅਧਿਕਾਰੀ ਜਾਂ ਜੱਜ ਤੁਹਾਨੂੰ ਕਾਲ ਕਰਨ ਤਾਂ ਇਹ ਅਜ਼ਿਊਮ ਕਰ ਸਕਦੇ ਹੋ ਕਿ ਉਹ ਸਾਈਬਰ ਫਰਾਡ ਜਾਂ ਸਾਈਬਰ ਕ੍ਰਾਈਮ ਹੋ ਸਕਦਾ, ਉਹ ਕਾਲ ਫਰਾਡ ਹੋ ਸਕਦੀ ਹੈ। ਸੋ ਅੱਜ ਕੱਲ ਤਕਰੀਬਨ ਹਰ ਨਾਗਰਿਕ ਨੂੰ ਸਾਈਬਰ ਕ੍ਰਾਈਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿਤੇ ਨਾ ਕਿਤੇ, ਕਿਉਂਕਿ ਸਾਈਬਰ ਸਪੇਸ ਵੀ ਸੱਚ ਅਸੀਂ ਸਾਰੇ ਇਨਵੋਲਵਡ ਹੈ ਉੱਥੇ। ਆਪਾਂ ਸਾਡੀ ਮੌਜੂਦਗੀ ਜਿਹੜੀ ਸਾਈਬਰ ਸਪੇਸ ਦੇ ਵਿੱਚ ਕਾਫੀ ਹੈ, ਪ੍ਰੈਜ਼ੈਂਸ ਕਾਫੀ ਹੈ। ਸੋ cyber crime, spy cyber space ਦੇ ਵਿੱਚ ਪ੍ਰੈਜ਼ੈਂਸ ਵਧਣ ਕਾਰਨ ਸਾਈਬਰ ਕ੍ਰਾਈਮ ਵੀ ਬਹੁਤ ਵੱਧ ਗਿਆ ਹੈ। ਇਸ ਮੁੱਦੇ ਤੇ ਸਾਡੇ ਨਾਲ ਗੱਲ ਕਰਨ ਲਈ ਇੱਕ ਬਹੁਤ young dynamic P P S officer Shri Atish Bhatia ji ਸਾਡੇ ਨਾਲ ਜੁੜੇ ਹੈ। ਕਿੱਦਾਂ ਲੱਗ ਰਿਹਾ ਜੌਬ ਦੇ ਵਿੱਚ ਆ ਕੇ? ਕਾਫੀ ਕਾਫੀ ਚੈਲੰਜਸ ਫੇਸ ਕਰਨੇ ਪੈ ਰਹੇ ਹੈ ਕਿ?
ਜੌਬ ਬਹੁਤ ਐਕਸਾਈਟਿੰਗ ਹੈ ਜੀ।
ਅੱਛਾ ਜੀ।
ਇੱਕ ਨੈਚੁਰਲ ਇਨਸਟਿੰਕਟ ਹੁੰਦੀ ਹੈ ਹਰ ਹਿਊਮਨ ਦੇ ਵਿੱਚ ਇੱਕ ਐਡਵੈਂਚਰ ਦੀ, ਥ੍ਰਿਫਟ ਦੀ, ਕਨਸਟੈਂਟਲੀ ਕੁਝ ਨਵਾਂ ਦੇਖਣ ਦੀ। ਸੋ I think Punjab police ਇਹ ਸਾਰੀ ਤੁਹਾਡੀ ਚੀਜ਼ਾਂ ਨੂੰ ਪੂਰਾ ਕਰਦੀ ਹੈ। ਹਰ ਰੋਜ਼ ਬਹੁਤ ਡਿਫਰੈਂਟ ਹੁੰਦਾ, ਰੋਜ਼ ਨਵੇਂ ਚੈਲੰਜਸ ਸਾਹਮਣੇ ਆਉਂਦੇ ਆ। ਉਹ ਨਵੇਂ ਚੈਲੰਜਸ ਨੂੰ ਫੇਸ ਕਰਨ ਵਾਸਤੇ ਤੁਹਾਨੂੰ ਨਵੀਆਂ ਸਟ੍ਰੈਟਜੀਜ਼ ਡਿਵਾਈਸ ਕਰਨੀਆਂ ਪੈਂਦੀਆਂ। ਸੋ ਬਹੁਤ ਸਾਰਾ ਐਡਵੈਂਚਰ ਹੈ, ਬਹੁਤ ਥ੍ਰਿਫਟ ਹੈ। ਤੇ ਜਿੱਦਾਂ ਹੁਣ ਤੁਸੀਂ ਸਾਈਬਰ ਕ੍ਰਾਈਮ ਦੀ ਗੱਲ ਕੀਤੀ, ਤਾਂ ਪੁਲਿਸਿੰਗ ਵੀ ਜਿਹੜੀ ਹੈ ਬਹੁਤ ਜ਼ਿਆਦਾ ਇਵੋਲਵ ਹੋ ਗਈ ਹੈ। It is not restricted to traditional ਮਾਰ ਕੁਟਾਈ ਜਾਂ ਚੋਰੀ ਚਕਾਰੀ, ਇਹ ਬਹੁਤ ਜ਼ਿਆਦਾ ਹੋਰ ਡਾਈਮੈਂਸ਼ਨਸ 'ਚ ਵੀ ਫੈਲ ਚੁੱਕੀ ਹੈ। ਤੇ ਸਾਈਬਰ ਕ੍ਰਾਈਮ ਇੱਕ one of the emerging threats ਹੈ ਸੁਸਾਇਟੀ ਵਾਸਤੇ ਤੇ police ਵਾਸਤੇ ਵੀ ਇੱਕ ਚੈਲੰਜ ਹੈ। ਸੋ ਜੌਬ ਐਵਰੀਡੇ ਤੁਹਾਨੂੰ ਕੁਝ ਨਵਾਂ ਸਿਖਾ ਰਹੀ ਹੈ।
ਲਾਈਕ ਤੁਸੀਂ ਸਾਈਬਰ ਸੈੱਲ ਦੇ ਵਿੱਚ ਤੁਸੀਂ hoshiarpur ਦੇ ਇੰਚਾਰਜ ਹੋ, ਤਾਂ ਸਾਨੂੰ ਸਾਡੇ ਦਰਸ਼ਕਾਂ ਨੂੰ ਦੱਸ ਸਕਦੇ ਹੋ ਕਿ what is cyber crime? ਅਗਰ ਬੇਸਿਕ ਟਰਮਸ ਦੇ ਵਿੱਚ ਪੁੱਛਿਆ ਜਾਵੇ, what is cyber cyber crime ਕੀ ਹੈ, ਤਾਂ ਮਤਲਬ ਇਸ ਇਸ ਨੂੰ ਡਿਫਾਈਨ ਕਾਈਂਡਲੀ ਕਰ ਸਕਦੇ ਹੋ।
ਸੋ ਸਾਈਬਰ ਕ੍ਰਾਈਮ, ਜਿੱਦਾਂ ਕਿ ਦੋ ਵਰਡਸ ਨੇ, ਸਾਈਬਰ ਤੇ ਕ੍ਰਾਈਮ। ਕ੍ਰਾਈਮ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਕ੍ਰਾਈਮ ਕੀ ਹੁੰਦਾ ਵਾ? ਸਾਈਬਰ ਬੇਸਿਕਲੀ ਜੋ ਵੀ ਆਨਲਾਈਨ ਸਪੇਸ ਹੈ, anything which is related to computers, information technology, ਅੱਜ ਕੱਲ੍ਹ ਦੀ ਡੇਟ 'ਚ ਕਿਹਾ ਜਾਏ ਤਾਂ ਵਰਚੁਅਲ ਰਿਐਲਿਟੀ, ਆਰਟੀਫਿਸ਼ੀਅਲ ਇੰਟੈਲੀਜੈਂਸ, ਇਹ ਸਾਰਾ ਕੁਝ ਸਾਈਬਰ ਸਪੇਸ ਦਾ ਪਾਰਟ ਹੈ। ਸੋ ਇਹ ਸਾਈਬਰ ਦੇ ਵਿੱਚ ਜੇ ਤੁਹਾਡੇ ਨਾਲ ਕੋਈ ਕ੍ਰਾਈਮ ਹੋ ਰਿਹਾ ਹੈ, ਤੁਹਾਡੇ ਨਾਲ ਕੋਈ ਕ੍ਰਿਮੀਨਲ ਆਫੈਂਸ ਹੋ ਰਿਹਾ ਹੈ, ਤਾਂ ਉਹ ਜਿਹੜਾ ਵਾ ਸਾਈਬਰ ਕ੍ਰਾਈਮ ਦਾ ਪਾਰਟ ਬਣ ਜਾਂਦਾ। ਸੋ ਅੱਜ ਦੀ ਡੇਟ 'ਚ ਸਾਡੇ ਸਾਰਿਆਂ ਕੋਲ ਸਮਾਰਟਫੋਨਸ ਹੈ। ਅਸੀਂ ਜਿੱਦਾਂ ਹੀ ਥੋੜੀ ਜੀ ਰੀਜ਼ਨੇਬਲ ਏਜ ਦੇ ਵਿੱਚ ਆਉਂਦੇ ਹਾਂ, ਅਸੀਂ ਫੋਨਸ ਡਿਮਾਂਡ ਕਰਦੇ ਹਾਂ। ਸੋ ਉਹ ਫੋਨ ਜਿਹੜਾ ਇਨ ਇਟਸੈਲਫ ਅੱਜ ਕੱਲ੍ਹ ਸਾਰਾ ਕੁਝ ਉਹਦੇ ਵਿੱਚ ਹੀ ਹੈ, ਕੰਪਿਊਟਰ ਵੀ ਉਹੀ ਹੈ, ਉਹ ਇਨਫੋਰਮੇਸ਼ਨ ਟੈਕਨੋਲੋਜੀ ਵੀ ਉਹੀ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਵੀ ਉਹਦੇ 'ਚ ਹੈ, ਤੇ ਹੁਣ ਅੱਗੇ ਅੱਗੇ ਵਰਚੁਅਲ ਰਿਐਲਿਟੀ ਵੀ ਉਹਦਾ ਪਾਰਟ ਬਣਦਾ ਜਾ ਰਿਹਾ। ਸੋ ਅਸੀਂ ਸਾਰੇ ਹੀ ਬਹੁਤ ਜ਼ਿਆਦਾ ਪ੍ਰੋਨ ਹੋ ਗਏ ਹਾਂ ਸਾਈਬਰ ਕ੍ਰਾਈਮ ਨੂੰ ਲੈ ਕੇ।
ਇੱਕ ਟਰਮ ਹੋਰ ਆਉਂਦੀ ਹੈ ਸਾਈਬਰ, ਜਦੋਂ ਆਪਾਂ ਸਾਈਬਰ ਕ੍ਰਾਈਮ ਬਾਰੇ ਪੜ੍ਹਦੇ ਹਾਂ ਜਾਂ ਗੱਲ ਕਰਦੇ ਹਾਂ, ਡਾਰਕ ਵੈਬ, ਤਾਂ ਉਹ ਡਾਰਕ ਵੈਬ ਵੀ ਕੀ ਹੁੰਦਾ ਹੈ, ਉਹ ਉਸ ਬਾਰੇ ਵੀ ਥੋੜ੍ਹਾ ਚਾਨਣਾ ਪਾ ਸਕਦੇ ਹੋ ਜੀ?
ਸੋ ਬੇਸਿਕਲੀ ਦੇਖਿਆ ਜਾਏ ਤਾਂ ਦੋ ਤਰ੍ਹਾਂ ਦੇ ਵੈਬਸ ਨੇ। ਇੱਕ ਓਪਨ ਵੈਬ ਹੈ, ਆਪਾਂ ਕੁਝ ਵੀ ਸਰਚ ਕਰਦੇ ਹਾਂ, ਆਪਾਂ ਗੂਗਲ ਤੇ ਜਾਂਦੇ ਹਾਂ, ਸਰਚ ਕਰ ਲੈਂਦੇ ਹਾਂ, ਉਹ ਜੋ ਵੀ ਓਪਨ ਸੋਰਸ ਦਾ ਡਾਟਾ ਹੁੰਦਾ ਸਾਨੂੰ ਐਕਸੈਸ ਦੇ ਦਿੰਦਾ। ਬਟ ਇੱਕ ਬਿਹਾਈਂਡ ਦਾ ਸਕਰੀਨ ਵੈਬ ਕੰਮ ਕਰ ਰਿਹਾ ਜਿਹਨੂੰ ਡਾਰਕ ਵੈਬ ਕਹਿੰਦੇ ਆ। ਡਾਰਕ ਵੈਬ ਨੂੰ ਐਕਸੈਸ ਕਰਨ ਵਾਸਤੇ ਤੁਹਾਨੂੰ ਸਪੈਸੀਫਿਕ ਬਰਾਊਜ਼ਰਸ ਚਾਹੀਦੇ ਆ। ਤੁਸੀਂ ਸਿੰਪਲੀ ਇੰਟਰਨੈਟ ਐਕਸਪਲੋਰਰ ਜਾਂ ਗੂਗਲ ਕ੍ਰੋਮ ਤੇ ਉਹਨੂੰ ਐਕਸੈਸ ਨਹੀਂ ਕਰ ਸਕਦੇ। ਉਹਦੇ ਵਾਸਤੇ ਡੈਡੀਕੇਟਿਡ ਸੌਫਟਵੇਅਰਸ ਨੇ, ਡੈਡੀਕੇਟਿਡ ਉਹਦੇ ਬਰਾਊਜ਼ਰਸ ਨੇ। ਉਹ ਉਹਦੇ ਵਿੱਚ ਤੁਸੀਂ ਜਦੋਂ ਆਪਣੀ ਲੌਗਇਨ ਆਈਡੀ ਪਾਸਵਰਡਸ ਬਣਾ ਲੈਂਦੇ ਹੋ ਤੇ ਉਹਦੇ ਵਿੱਚ ਜਿਹੜਾ ਤੁਹਾਨੂੰ ਚੀਜ਼ਾਂ ਦਾ ਐਕਸੈਸ ਮਿਲਦਾ ਵੈ, ਉਹ ਡਾਰਕ ਵੈਬ ਦਾ ਪਾਰਟ ਹੈ। ਤੇ ਡਾਰਕ ਵੈਬ ਵੀ ਅੱਜ ਦੀ ਡੇਟ ਦੇ ਵਿੱਚ ਜਿਹੜਾ ਉਹ ਵੈਪਨ ਸਮਗਲਿੰਗ ਕਹੀ ਜਾਵੇ ਜਾਂ ਡਰੱਗ ਰਿਲੇਟਡ ਚੀਜ਼ਾਂ ਨੂੰ ਕਹੀ ਜਾਣ, ਤਾਂ ਉਹਦੇ ਵਿੱਚ ਜਿਹੜਾ ਵਾ ਕਾਫੀ ਐਕਟਿਵ ਹੋ ਗਿਆ ਵਾ।
ਹੂੰ ਹੂੰ ਓਕੇ, ਡਾਰਕ ਮਤਲਬ ਵਰਡ ਤੋਂ ਹੀ ਵੈਬ ਵੀ ਜਿਹੜਾ ਡਾਰਕ ਹੈ, ਡਾਰਕ ਐਕਟੀਵਿਟੀਜ਼ ਲਈ ਯੂਜ਼ ਕੀਤਾ ਜਾਂਦਾ।
ਐਗਜ਼ੈਕਟਲੀ, ਉਹ ਐਕਟਿਵ ਵੈਬ ਨਹੀਂ ਹੈ, ਉਹ ਤੁਹਾਨੂੰ ਚਾਨਣੇ ਦੇ ਵਿੱਚ ਨਹੀਂ ਹੈ, ਉਹ ਬਿਹਾਈਂਡ ਦਾ ਸਕਰੀਨ ਕੰਮ ਕਰ ਰਿਹਾ, ਉਹ ਲੁਕਿਆ ਹੋਇਆ ਵਾ ਕਿਤੇ, ਤੇ ਉਹ ਆਬਵੀਅਸਲੀ ਫਿਰ ਡਾਰਕਰ ਐਕਟੀਵਿਟੀਜ਼ ਵਾਸਤੇ ਯੂਜ਼ ਕੀਤਾ ਜਾ ਰਿਹਾ।
ਓਕੇ ਓਕੇ ਇਹ ਆਪਾਂ ਸਾਈਬਰ ਕ੍ਰਾਈਮਸ ਹੁੰਦੇ ਆ, ਬੇਸਿਕਲੀ ਉਹਨਾਂ ਦਾ ਮੋਡਸ ਆਪਰੈਂਡਾ ਹੈ ਕੀ ਹੈਗਾ, ਕਿੱਦਾਂ ਸਾਈਬਰ ਕ੍ਰਾਈਮਸ ਕਰਦੇ, ਕਿੱਦਾਂ? ਕੋਈ ਐਪਸ ਹੈਗੀਆਂ ਜਾਂ ਕੋਈ ਪਲੇਟਫਾਰਮਸ ਹੈ, ਕੀ ਇਨਵੈਸਟਮੈਂਟ ਹੈ, ਇਨਵੈਸਟਮੈਂਟ ਐਪਸ ਹੈ, ਕੀ ਬੇਸਿਕ ਉਹਨਾਂ ਦੇ ਕੀ ਹੈਗਾ ਮੋਡਸ ਆਪਰੈਂਡਾ ਹੈ?
ਸਾਈਬਰ ਕ੍ਰਾਈਮ ਦਾ ਅੱਜ ਦੀ ਡੇਟ 'ਚ ਓਨੈਸਟਲੀ ਪੁੱਛਿਆ ਜਾਏ ਤਾਂ ਜੋ ਤੁਹਾਡਾ ਦਿਮਾਗ ਸੋਚ ਸਕਦਾ ਹੈ, ਉਹ ਹਰ ਇੱਕ ਤਰ੍ਹਾਂ ਦੀ ਸਾਈਬਰ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਬੇਸਿਕ ਲੈ ਲਓ ਕਿ ਮੈਂ ਸਿਲੰਡਰ ਬੁਕਿੰਗ ਕਰਨੀ ਹੈ, ਤਾਂ ਉਹ ਸਿਲੰਡਰ ਬੁਕਿੰਗ ਦੇ ਵਿੱਚ ਵੀ ਜਿਹੜਾ ਵਾ ਤੁਹਾਨੂੰ ਤੁਹਾਡੇ ਨਾਲ ਸਾਈਬਰ ਫਰਾਡ ਕਰ ਰਿਹਾ ਕਿ ਤੁਹਾਡੀ ਕੇ ਵਾਈ ਸੀ ਹੋਣ ਵਾਲੀ ਹੈ ਜੀ, ਤੁਹਾਡੀ ਸਬਸਿਡੀ ਤੁਹਾਡੇ ਖਾਤਿਆਂ 'ਚ ਜਿਹੜੀ ਹੈ ਆਂਦੀ ਸੀ ਉਹ ਸਬਸਿਡੀ ਰੁਕ ਜਾਣੀ ਹੈ, ਸਾਨੂੰ ਖਾਤਾ ਡਿਟੇਲ ਸ਼ੇਅਰ ਕਰ ਦਿਓ।
ਹੂੰ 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 ਹੂੰ
ਉਸ ਤੋਂ ਬਾਅਦ ਤੁਸੀਂ ਤੁਹਾਨੂੰ ਤੁਸੀਂ ਫੋਨ ਯੂਜ਼ ਕਰਦੇ ਹੋ, ਟਰਾਈ ਜਿਹੜਾ ਵਾ Telecom Regulatory Authority of India, ਉਹ ਸਾਰੀ ਜਿਹੜਾ ਵਾ ਟੈਲੀਕਾਮ ਇੰਡਸਟਰੀ ਨੂੰ ਰੈਗੂਲੇਟ ਕਰਦੀ ਹੈ, ਤਾਂ ਉੱਥੋਂ ਤੁਹਾਨੂੰ ਕਾਲਸ ਆ ਜਾਂਦੇ ਆ ਕਿ ਤੁਹਾਡਾ ਸਿਮ ਬਲੌਕ ਹੋ ਜਾਣਾ ਹੈ ਜੀ, ਤੁਹਾਡਾ ਫੋਨ ਬਲੌਕ ਹੋ ਜਾਣਾ ਵਾ।
ਹੂੰ ਹੂੰ ਹਾਂਜੀ।
ਉਸ ਤੋਂ ਬਾਅਦ ਤੁਸੀਂ ਆ ਜਾਓ ਤਾਂ ਤੁਹਾਡੇ ਬੈਂਕਸ ਨੇ ਜਿਹੜੇ ਰੁਕੇ ਹੋਏ, ਤਾਂ ਫਾਈਨੈਂਸ਼ੀਅਲ ਫਰਾਡ ਇੱਕ ਵੱਡੀ ਸਟਰੀਮ ਹੈ। ਫਾਈਨੈਂਸ਼ੀਅਲ ਫਰਾਡ ਦੇ ਵਿੱਚੋਂ ਬਹੁਤ ਸਾਰੀਆਂ ਸਟਰੀਮਸ ਨਿਕਲਦੀਆਂ ਕਿ ਆਪਾਂ ਟ੍ਰੇਡਿੰਗ ਕਰਦੇ ਹਾਂ ਤਾਂ ਆਨਲਾਈਨ ਟ੍ਰੇਡਿੰਗ ਰਿਲੇਟਡ ਜਿਹੜੇ ਆ ਸਕੈਮਸ ਹੋ ਰਹੇ ਆ। ਇਹਦੇ ਵਿੱਚ ਹੀ ਤੁਹਾਡੇ ਬੈਂਕ ਰਿਲੇਟਡ ਕਿ ਤੁਹਾਡਾ ਖਾਤਾ ਰੀਨਿਊ ਹੋਣਾ ਵੈ ਜਾਂ ਤੁਹਾਡੇ ਖਾਤੇ 'ਚੋਂ ਕੋਈ ਸਸਪੀਸ਼ੀਅਸ ਟ੍ਰਾਂਜੈਕਸ਼ਨ ਹੋ ਗਈ ਹੈ, ਜਾਂ ਜਿੱਦਾਂ ਵੀ ਆਪਾਂ ਨਾਰਮਲ ਅੱਜਕੱਲ ਪੈਸੇ ਕਿਸੇ ਨੂੰ ਟ੍ਰਾਂਸਫਰ ਕਰਦੇ ਹਾਂ, ਕੋਈ ਬੁਕਿੰਗ ਕਰਵਾਉਂਦੇ ਹਾਂ, ਸੋ ਇਹ ਵਾਲੀਆਂ ਚੀਜ਼ਾਂ ਵੀ ਜਿਹੜੀਆਂ ਇਹਦਾ ਪਾਰਟ ਬਣਦੀਆਂ ਜਾ ਰਹੀਆਂ। ਤੇ ਸਭ ਤੋਂ ਇੰਪੋਰਟੈਂਟ ਜਿਹੜੀ ਅੱਜਕੱਲ ਚੀਜ਼ ਆ ਗਈ ਹੈ, ਉਹ ਡਿਜੀਟਲ ਅਰੈਸਟ ਆ ਗਈ ਹੈ, ਕਿ ਹੁਣ ਤੁਹਾਨੂੰ ਵੀਡੀਓ ਕਾਲ ਕਰਕੇ ਇੱਕ police ਅਧਿਕਾਰੀ ਜਿਹੜਾ ਵਾ ਕਹਿ ਦਿੰਦਾ ਕਿ ਤੁਸੀਂ ਡਿਜੀਟਲੀ ਅਰੈਸਟ ਹੋ ਗਏ ਹੋ ਤੇ ਤੁਸੀਂ ਹੁਣ ਇਹਦੇ ਤੋਂ ਬਚਾਅ ਕਰਾਉਣਾ। ਸੋ ਸਾਈਬਰ ਕ੍ਰਾਈਮ ਕੋਈ ਡਿਫਾਈਨਡ ਸਪੇਸ ਨਹੀਂ ਹੈ, ਬਹੁਤ ਫਲੈਕਸੀਬਲ, ਬਹੁਤ ਸ਼ੈਤਾਨੀ ਹੈ, ਇਹ ਦਿਮਾਗ ਦੀ ਸ਼ੈਤਾਨੀ ਹੈ।
ਹੂੰ ਹੂੰ
ਉਹਨੇ ਕੁਝ ਵੀ ਸੋਚ ਲਿਆ। ਤੁਹਾਨੂੰ ਕਿਸੇ ਨੇ ਫੋਨ ਕਰਤਾ, ਤੁਹਾਡਾ ਕੌਣ ਬਣੇਗਾ ਕਰੋੜਪਤੀ ਚ ਨੰਬਰ ਆ ਗਿਆ ਤੇ ਤੁਹਾਨੂੰ ਬੰਬੇ ਬੁਲਾਣਾ ਹੈ ਜੀ, ਤੁਹਾਡੀ ਟਿਕਟ ਆਣੀ ਹੈ।
ਹੂੰ ਹੂੰ
ਤੁਸੀਂ ਪੇਟੀਐਮ ਤੋਂ ਆਰਡਰ ਕੀਤਾ, ਤੁਹਾਨੂੰ ਫੋਨ ਆ ਗਿਆ ਜੀ ਤੁਸੀਂ ਆਰਡਰ ਕੀਤਾ ਸੀਗਾ, ਤੁਸੀਂ ਇੰਨੇ ਦੀ ਟ੍ਰਾਂਜੈਕਸ਼ਨ ਪਾਈ ਸੀਗੀ, ਇੰਨੇ ਚਾਰजेस ਤੁਹਾਡੇ ਪੈਂਡਿੰਗ ਨੇ, ਇਹ ਪਾ ਦਿਓ। ਸੋ ਐਨੀਥਿੰਗ ਜੋ ਤੁਸੀਂ ਸੋਚ ਸਕਦੇ ਹੋ, ਜੋ ਤੁਸੀਂ ਸਾਈਬਰ ਦੇ ਰਿਲੇਟਡ ਅੱਜਕੱਲ ਕਰ ਰਹੇ ਹੋ, ਉਹ ਸਾਰਾ ਕੁਝ ਸਾਈਬਰ ਕ੍ਰਾਈਮ ਦਾ ਪਾਰਟ ਬਣ ਜਾਂਦਾ।
ਤੁਸੀਂ ਵਰਡ ਯੂਜ਼ ਕੀਤਾ, ਇੱਕ ਟਰਮ ਯੂਜ਼ ਕੀਤੀ, ਡਿਜੀਟਲ ਅਰੈਸਟ। ਡਿਜੀਟਲ ਅਰੈਸਟ ਕੀ ਕੀ ਹੁੰਦਾ ਬੇਸਿਕਲੀ?
ਸੋ ਮੈਂ ਤੁਹਾਡੇ ਸਾਰਿਆਂ ਨੂੰ ਇਸ ਮਾਧਿਅਮ ਰਾਹੀਂ ਜਾਣੂ ਕਰਾਉਣਾ ਚਾਹੁੰਦਾ ਵਾਂ, ਡਿਜੀਟਲ ਅਰੈਸਟ ਅੱਜਕੱਲ ਬਹੁਤ ਜ਼ਿਆਦਾ ਰਾਈਜ਼ਿੰਗ ਇੱਕ ਚੈਲੰਜ ਬਣ ਗਿਆ ਵਾ police ਅਥਾਰਟੀਜ਼ ਵਾਸਤੇ।
ਹੂੰ ਹੂੰ
ਦੇਖੋ, police is for the welfare of society. Police ਦਾ ਨਿਰਮਾਣ ਹੀ ਤਾਂ ਕੀਤਾ ਗਿਆ ਸੀਗਾ ਕਿ ਸੁਸਾਇਟੀ ਨੂੰ ਆਰਡਰ ਦੇ ਵਿੱਚ ਰੱਖਿਆ ਜਾ ਸਕੇ।
ਹੂੰ ਹੂੰ
ਆਰਮੀ ਆਪਣੀ ਤਾਂ ਬੈਠੀ ਹੈ ਜਿਹੜੀ ਬਾਰਡਰਸ ਸਿਕਿਉਰ ਕਰ ਰਹੀ ਹੈ, ਬਟ ਇੰਟਰਨਲ ਸਿਵਿਲੀਅਨ ਨੂੰ ਹੈਲਪ ਕਰਨ ਵਾਸਤੇ police ਬਣਾਈ ਗਈ ਸੀ। ਬਟ ਕਿਤੇ ਨਾ ਕਿਤੇ police ਦਾ ਹਰ ਬੰਦੇ ਨੂੰ ਡਰ ਰਹਿੰਦਾ ਵਾ ਕਿ police ਨਾਲ ਜੇ ਕੋਈ ਕਾਲ ਆ ਗਿਆ ਜਾਂ police ਅਫੀਸ਼ੀਅਲ ਵੱਲੋਂ ਕੋਈ ਚਿੱਠੀ ਆ ਗਈ, ਤਾਂ ਹਰ ਬੰਦੇ ਨੂੰ ਹੁੰਦਾ ਕਿ ਕੁਝ ਗਲਤ ਪਾਸੇ ਨਾ ਚਲੇ ਜਾ।
ਹੂੰ ਹੂੰ
ਇਹਦਾ ਫਾਇਦਾ ਉਠਾਉਂਦੇ ਹੋਏ ਉਹਨਾਂ ਨੇ ਕੀ ਕੀਤਾ ਕਿ ਉਹ ਤੁਹਾਨੂੰ ਕਾਲ ਕਰਦੇ ਆ, ਵੀਡੀਓ ਕਾਲ ਕਰਦੇ ਆ ਤੇ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਝਾਂਸੇ 'ਚ ਲਿੱਤਾ ਜਾਂਦਾ। ਕਾਮਨ ਜਿਹੜੀ ਮੋਡਸ ਆਪਰੈਂਡੀ ਹੈ, ਉਹ ਇਹ ਹੈ ਕਿ ਤੁਹਾਡਾ ਪਾਰਸਲ ਤੁਸੀਂ ਕਿਤੇ ਭੇਜਿਆ ਸੀਗਾ, ਉਹ ਪਾਰਸਲ ਫੜਿਆ ਗਿਆ, ਉਹ 'ਚੋਂ ਡਰੱਗਸ ਮਿਲ ਗਈਆਂ, ਜਾਂ ਫਿਰ ਉਹ ਕਹਿੰਦੇ ਆ ਕਿ ਜੀ ਤੁਹਾਡਾ ਕਿਤੇ ਗਲਤ ਪਰਚੇ ਦੇ ਵਿੱਚ ਨਾਮ ਆ ਗਿਆ ਵਾ, ਜਾਂ ਫਿਰ ਉਹ ਕਹਿੰਦੇ ਆ ਕਿ ਜੀ ਤੁਹਾਡੇ ਬੈਂਕ ਤੋਂ ਕੋਈ ਟ੍ਰਾਂਜੈਕਸ਼ਨ ਹੋ ਗਈ ਹੈ ਜਿਹੜੀ ਕਿ ਕਿਸੇ ਡਰੱਗ ਸਮਗਲਰ ਦੇ ਖਾਤੇ ਦੇ ਵਿੱਚ ਹੋ ਗਈ ਹੈ, ਹੁਣ ਤੁਹਾਡਾ ਵੀ ਨਾਮ ਆ ਰਿਹਾ।
ਹੂੰ ਹੂੰ
ਸੋ ਉਹ ਦੇਖ ਕੇ ਹਰ ਬੰਦੇ ਦੇ ਅੰਦਰ ਇੱਕ ਸਸਪੀਸ਼ਨ ਜਾਗ ਜਾਂਦਾ। ਫਿਰ ਉਹ ਤੁਹਾਨੂੰ ਵੀਡੀਓ ਕਾਲ ਕਰਕੇ ਇੱਕ proper police official, uniformed police official ਦਿਖਾਉਂਦੇ ਵੀ ਹੈ, ਜੋ ਕਿ ਇੱਕ ਫੇਕ ਬੰਦਾ ਹੁੰਦਾ, ਜੋ ਕਿ ਉਹ ਤੁਹਾਨੂੰ ਦੱਸਦਾ ਹੈ ਕਿ ਜਿਹੜਾ ਕਿ ਤੁਹਾਡਾ ਉਹਦੇ ਵਿੱਚ ਨਾਮ ਆਉਣ ਦੇ ਕਾਰਨ ਹੁਣ ਜਿਹੜਾ ਵਾ ਤੁਹਾਨੂੰ ਅਰੈਸਟ ਕੀਤਾ ਜਾਂਦਾ ਵਾ ਇਸ ਚੀਜ਼ ਦੇ ਵਿੱਚ, ਤੇ ਜੇ ਤੁਸੀਂ ਇਹ ਪ੍ਰੋਸੀਡਿੰਗ ਨਾ ਕੰਪਲੀਟ ਕੀਤੀ ਤਾਂ ਤੁਹਾਡੇ ਖਿਲਾਫ ਜਿਹੜੇ ਆ ਵਾਰੰਟ ਇਸ਼ੂ ਕੀਤੇ ਜਾਣਗੇ ਜਾਂ ਤੁਹਾਡੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਸੋ ਤੁਹਾਨੂੰ ਫੋਨ ਦੇ ਵਿੱਚ ਹੀ ਬਿਨਾਂ ਫਿਜ਼ੀਕਲੀ ਪ੍ਰੈਜ਼ੈਂਟ ਹੋਏ ਅਰੈਸਟ ਕਰ ਰਿਹਾ, ਤੁਹਾਨੂੰ ਆਪਣੀ ਕਸਟਡੀ ਦੇ ਵਿੱਚ ਲੈ ਰਿਹਾ ਤੇ ਫਿਰ ਉਹਨੂੰ ਮੈਨੀਪੂਲੇਟ ਕਰਕੇ ਉਹਦੇ ਤੋਂ ਫਾਈਨੈਂਸ਼ੀਅਲ ਗੇਨ ਲੈ ਰਿਹਾ।
ਮਤਲਬ I think ਇਹ ਯਾਰ ਕੋਈ ਸੀ ਆਰ ਪੀ ਸੀ ਜਾਂ ਆਪਣੇ ਜਿਹੜੇ ਹੁਣ ਭਾਰਤੀ ਨਿਆਂ ਸੰਹਿਤਾ ਜਾਂ ਨਾਗਰਿਕ ਸੁਰੱਖਿਆ ਸੰਹਿਤਾ ਆਇਆ, ਉਹਦੇ ਵਿੱਚ ਵੀ ਇੱਦਾਂ ਪ੍ਰੋਸੀਡਿੰਗਸ ਦਾ ਕੁਛ ਹੋਣਾ ਨਹੀਂ ਹੈ ਨਾ ਜੀ?
ਨਹੀਂ, ਭਾਰਤੀ ਨਿਆਂ ਸੁਰੱਖਿਆ ਸੰਹਿਤਾ ਜਿਹੜੀ ਸੀ ਆਰ ਪੀ ਸੀ ਨੂੰ ਰਿਪਲੇਸ ਕਰਕੇ ਆਈ ਹੈ, ਉਹ ਸਾਨੂੰ ਇਹ ਪਾਵਰਸ ਦਿੰਦੀ ਹੈ ਕਿ ਅਸੀਂ ਕਿਸੇ ਦੀ ਵੀ ਜਿਹੜੀ ਹੈ ਔਨ ਕਾਲ ਵੀ ਹੁਣ ਸਟੇਟਮੈਂਟ ਰਿਕਾਰਡ ਕਰ ਸਕਦੇ ਹਾਂ।
ਹਾਂ ਹਾਂ ਹਾਂਜੀ। ਅੱਛਾ ਜੀ। ਓਕੇ।
ਅਸੀਂ ਵੀਡੀਓ ਕਾਲ ਦੇ ਥਰੂ ਕੋਈ ਗਵਾਹ ਨਾਲ ਬਿਠਾ ਕੇ ਜਿਹੜਾ ਵਾ ਕਰ ਸਕਦੇ ਹਾਂ।
ਹਾਂ ਹਾਂ
ਇਨਫੈਕਟ ਕੋਰਟ ਰੂਮ ਦੇ ਵਿੱਚ ਵੀ, ਕਿਉਂਕਿ ਬਾਰ-ਬਾਰ ਜੇਲ੍ਹ ਤੋਂ ਕੈਦੀ ਨੂੰ ਲੈ ਕੇ ਕੋਰਟ ਲੈ ਕੇ ਆਉਣਾ ਪੈਂਦਾ, ਉਹਦੀ ਗਵਾਹੀ ਕਰਾਉਣੀ ਪੈਂਦੀ ਹੈ, ਫਿਰ ਉਹਨੂੰ ਜੇਲ੍ਹ ਛੱਡਣਾ ਪੈਂਦਾ।
ਹੂੰ ਹੂੰ
ਸੋ ਇਹ ਪ੍ਰੋਸੀਜਰ ਨੂੰ ਖਤਮ ਕਰਨ ਵਾਸਤੇ ਕੋਰਟ ਰੂਮਸ 'ਚ ਵੀ ਜਿਹੜੇ ਆ ਸਕਰੀਨਸ ਲੱਗ ਚੁੱਕੀਆਂ ਨੇ ਤੇ ਉਹ ਜੇਲ੍ਹ ਤੋਂ ਡਾਇਰੈਕਟ ਹੀ ਗਵਾਹੀ ਕਰਵਾ ਲੈਂਦੇ ਆ ਲੋਕਾਂ ਦੀ।
ਹੂੰ ਓਕੇ। ਹੂੰ ਹੂੰ
ਬਟ ਕੋਈ ਵੀ ਬੰਦਾ ਤੁਹਾਨੂੰ ਡਿਜੀਟਲੀ ਅਰੈਸਟ ਇਦਾਂ ਨਹੀਂ ਕਰ ਸਕਦਾ।
ਨਹੀਂ ਕਰ ਸਕਦੇ।
ਹਾਂਜੀ।
ਕਿ ਉਹ ਤੁਹਾਨੂੰ ਫੋਨ ਤੇ ਕਹੇ ਕਿ now you are under arrest ਤੇ ਹੁਣ ਤੁਸੀਂ ਜਿਹੜਾ ਵਾ ਇਸ ਪ੍ਰੋਸੀਡਿੰਗ ਨੂੰ ਕਰਨਾ ਵਾ।
ਹਾਂ ਹਾਂ ਹਾਂ।
ਟੈਕਨੋਲੋਜੀ ਸਿਰਫ ਤੁਹਾਡੀ ਸਹੂਲਤ ਵਾਸਤੇ ਬਣੀ ਹੈ ਕਿ ਤੁਹਾਡੇ ਬਿਆਨ ਲਿਖੇ ਜਾ ਸਕਣ, ਤੁਹਾਡੀ ਗਵਾਹੀ ਹੋ ਸਕੇ, ਤੁਹਾਨੂੰ ਬਾਰ-ਬਾਰ ਕਿਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਚੱਕਰ ਨਾ ਕੱਟੇ ਜਾਣ। ਬਟ ਕਿਉਂਕਿ awareness ਨਹੀਂ ਹੈ ਆਮ ਲੋਕਾਂ ਦੇ ਵਿੱਚ, ਤਾਂ ਉਹਨਾਂ ਨੂੰ ਕਈ ਵਾਰ ਇਹ ਲੱਗ ਜਾਂਦਾ ਹੈ ਕਿ ਕਿਤੇ ਉਹਨਾਂ ਨੇ ਕੁਝ ਗਲਤੀ ਕੀਤੀ ਹੈ ਤੇ ਹੁਣ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ।
ਓਕੇ, ਔਰ ਮੈਨੂੰ ਇੰਨਾ ਐਨਲਾਈਟਨਡ ਸੈਸ਼ਨ ਹਜੇ ਤੱਕ ਜਾ ਰਿਹਾ ਹੈਗਾ and I hope people will get sensitized, ਉਹ ਉਹ ਵੀ ਆਪਣੀ ਜ਼ਿੰਮੇਵਾਰੀ ਸਮਝਣਗੇ। ਔਰ ਔਰ ਅਗਲਾ ਕੁਐਸਚਨ ਵੀ ਇਹੀ ਹੈ ਕਿ ਸੁਸਾਇਟੀ ਉਹ ਆਪਣਾ ਕੀ ਰੋਲ ਪਲੇ ਕਰ ਸਕਦੀ ਹੈ?
ਸੋ ਬੇਸਿਕਲੀ ਸਭ ਤੋਂ ਵੱਡੀ ਪ੍ਰੋਬਲਮ ਪਹਿਲਾਂ ਆਉਂਦੀ ਹੈ ਲੈਕ ਆਫ awareness ਦੀ। ਸਭ ਤੋਂ ਪਹਿਲਾਂ ਸਾਨੂੰ ਸਵਾਲ ਇਹੀ ਪੁੱਛਿਆ ਜਾਂਦਾ ਹੈ ਕਿ ਹੁਣ ਸਾਨੂੰ ਕਿੱਦਾਂ ਪਤਾ ਚੱਲੇ ਕਿ ਇਹ ਫਰਾਡ ਸੀਗਾ ਕਿ ਨਹੀਂ ਸੀਗਾ।
ਹਾਂਜੀ ਹਾਂਜੀ।
ਸੋ ਉਹਦੇ ਵਾਸਤੇ ਸਾਡੀ ਸਰਕਾਰ ਨੇ ਖਾਸ ਕਰਕੇ ਇਸੀ ਸਾਲ ਜਿਹੜਾ ਵਾ cyber crime police station ਦਾ ਇੱਕ ਨਿਰਮਾਣ ਕੀਤਾ ਵਾ। ਪਹਿਲਾਂ ਤੁਸੀਂ ਜੋ ਵੀ ਕੰਪਲੇਂਟ ਹੁੰਦੀ ਸੀ, ਆਪਣੇ ਰਿਸਪੈਕਟਿਵ ਥਾਣੇ 'ਚ ਜਾ ਕੇ ਦਿੰਦੇ ਸੀਗੇ ਜਾਂ ਡੀਐਸਪੀ ਆਫਿਸ 'ਚ ਜਾ ਕੇ ਦਿੰਦੇ ਸੀ ਜਾਂ ਐਸਐਸਪੀ ਸਰ ਨੂੰ ਜਾ ਕੇ ਦਿੰਦੇ ਸੀਗੇ।
ਹੂੰ।
ਹੁਣ ਸਾਈਬਰ ਰਿਲੇਟਡ ਜਿਹੜੀ ਵੀ ਕੰਪਲੇਂਟ ਹੈ, ਉਹਦੀ ਜੁਰਿਸਡਿਕਸ਼ਨ ਪੂਰੇ ਜ਼ਿਲ੍ਹੇ ਦੀ ਹੈ। ਉਹ ਡਿਸਟ੍ਰਿਕਟ hoshiarpur ਦਾ ਜੇ ਮੈਂ ਗੱਲ ਕਰਾਂ ਤਾਂ police ਲਾਈਨ ਦੇ ਬਿਲਕੁਲ ਐਡਜੋਇਨਿੰਗ ਇੱਕ cyber crime police station ਬਣਾਇਆ ਗਿਆ।
ਬਿਲਕੁਲ ਜੀ।
ਸੋ ਪੂਰੇ hoshiarpur ਡਿਸਟ੍ਰਿਕਟ ਨੂੰ ਜੇ ਕੋਈ ਵੀ cyber crime related ਪ੍ਰੋਬਲਮ ਆਉਂਦੀ ਹੈ ਤਾਂ ਉਹ ਆਪਣੇ cyber crime police station 'ਚ ਆ ਕੇ ਜਿਹੜੀ ਹੈ ਕਲੀਅਰ ਕਰ ਸਕਦੇ।
ਹੂੰ।
ਸੋ ਇਨ ਕੇਸ ਤੁਹਾਨੂੰ ਕੋਈ ਕਾਲ ਆ ਜਾਂਦਾ ਹੈ, ਕੋਈ ਤੁਹਾਡੇ ਤੋਂ O T P ਮੰਗਦਾ ਹੈ, ਕੋਈ ਤੁਹਾਡੇ ਤੋਂ ਤੁਹਾਡੀ ਬੈਂਕ ਡਿਟੇਲਸ ਮੰਗਦਾ ਹੈ, ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਯਾਰ ਇਹ ਸਹੀ ਹੈ ਕਿ ਨਹੀਂ ਹੈ, ਸਭ ਤੋਂ ਪਹਿਲੀ ਗੱਲ, ਟੇਕ ਅ ਪੌਜ਼। ਇੱਕ ਵਾਰੀ ਦੋ ਮਿੰਟ ਦੀ ਬ੍ਰੇਕ ਲਓ ਤੇ ਸੋਚੋ। ਕਾਹਲੀ 'ਚ ਕਦੀ ਕੋਈ ਐਕਸ਼ਨ ਨਾ ਲਓ। ਉਹ ਤੁਹਾਨੂੰ ਕਹਿ ਰਿਹਾ ਕਿ ਜੀ ਤੁਹਾਡਾ ਮੁੰਡਾ ਅਸੀਂ ਫੜਿਆ ਹੋਇਆ ਵਾ, ਤੁਸੀਂ ਜੇ ਪੈਸੇ ਨਹੀਂ ਪਾਏ ਤਾਂ ਜਿਹੜਾ ਅਸੀਂ ਉਹਨੂੰ ਮਾਰ ਦਾਂਗੇ ਜਾਂ ਇਹ ਕਰ ਦਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਰ ਬੰਦੇ ਨੂੰ ਆਪਣੀ ਔਲਾਦ ਬਹੁਤ ਜ਼ਿਆਦਾ ਪਿਆਰੀ ਹੈ, ਉਸੇ ਡਰ 'ਚ ਲੋਕੀ ਇਹ ਕ੍ਰਾਈਮ 'ਚ ਆ ਵੀ ਜਾਂਦੇ ਆ।
ਹੂੰ ਹੂੰ ਹੂੰ।
ਬਟ ਮੇਰੀ ਸਲਾਹ ਮੰਨੋ, ਇਦਾਂ ਦੀ ਕਦੀ ਵੀ ਕੋਈ ਐਮਰਜੈਂਸੀ ਅਰਾਈਜ਼ ਨਹੀਂ ਹੁੰਦੀ ਕਿ ਕੋਈ ਤੁਹਾਨੂੰ ਫੋਨ ਕਰਕੇ ਕਹੇ ਕਿ ਮੁੰਡਾ ਤੁਹਾਡਾ ਅਰੈਸਟ ਹੋ ਗਿਆ ਵਾ ਤੇ police ਅਫੀਸ਼ੀਅਲ ਬਣ ਕੇ ਉਹ ਤੁਹਾਨੂੰ ਕਹੇ ਕਿ ਤੁਸੀਂ ਪੈਸੇ ਪਾਓ, ਨਹੀਂ ਤਾਂ ਤੁਹਾਡੇ ਨਾਲ ਗਲਤ ਹੋ ਜਾਏਗਾ।
ਹੂੰ
ਸੋ ਸਭ ਤੋਂ ਪਹਿਲੀ ਚੀਜ਼, ਟੇਕ ਅ ਪੌਜ਼। ਇੱਕ ਮਿੰਟ ਦੀ ਬ੍ਰੇਕ ਲਓ, ਦੋ ਮਿੰਟ ਦੀ ਬ੍ਰੇਕ ਲਓ, ਉਹਨੂੰ ਕਹੋ ਯਾਰ ਮੇਰਾ ਨੈਟਵਰਕ ਨਹੀਂ ਆ ਰਿਹਾ, ਮੈਂ ਹੁਣੀ ਤੈਨੂੰ ਕਾਲ ਬੈਕ ਕਰਦਾ ਵਾਂ, ਤੇ immediately cyber crime police station ਦੇ ਵਿੱਚ ਤੁਸੀਂ ਜਿਹੜਾ ਵਾ ਕਾਲ ਕਰਕੇ ਇਹਨੂੰ ਕਨਫਰਮ ਕਰੋ। ਜੇ ਤੁਸੀਂ ਉੱਥੇ ਫਿਜ਼ੀਕਲੀ ਵਿਜ਼ਿਟ ਕਰ ਸਕਦੇ ਹੋ ਤਾਂ ਬੈਸਟ ਹੈ, ਉੱਥੇ ਸਾਡੇ ਮੁਲਾਜ਼ਮ ਹੋਰ ਬੈਟਰ ਤੁਹਾਨੂੰ ਗਾਈਡ ਕਰ ਸਕਦੇ ਆ। ਉਹਨਾਂ ਤੋਂ ਇਹ ਵੈਰੀਫਾਈ ਕਰੋ ਜਾਂ ਕਿਸੇ ਐਟਲੀਸਟ ਆਪਣੇ ਸਿਆਣੇ ਦੋਸਤ ਤੋਂ ਹੀ ਸਲਾਹ ਲੈ ਲਓ ਕਿ ਯਾਰ ਮੈਨੂੰ ਇਦਾਂ ਦੀ ਫੋਨ ਆਇਆ ਵਾ, ਤੈਨੂੰ ਕੀ ਲੱਗਦਾ ਇਹਦੇ ਵਿੱਚ ਕੀ ਹੋਣਾ ਚਾਹੀਦਾ।
ਹੂੰ ਹੂੰ।
ਸੋ ਪਹਿਲੀ ਚੀਜ਼ awareness ਹੋਣੀ ਬਹੁਤ ਜ਼ਰੂਰੀ ਹੈ। ਜੇ ਕਿਤੇ ਵੀ ਡਾਊਟ ਆ ਰਿਹਾ ਵਾ ਤਾਂ ਕਨਫਰਮ ਕਰ ਲਿੱਤਾ ਜਾਵੇ। ਸਪੋਜ਼ਿੰਗਲੀ ਹੁਣ ਆਪਾਂ ਇਹ ਚੀਜ਼ ਤੋਂ ਹੋ ਗਏ, ਸਪੋਜ਼ਿੰਗਲੀ ਆਪਾਂ ਪੈਸੇ ਟ੍ਰਾਂਸਫਰ ਕਰਤੇ, ਅਗਲੇ ਦੇ ਖਾਤੇ 'ਚ ਚਲੇ ਗਏ, ਤੇ ਹੁਣ ਕੁਐਸਚਨ ਆ ਜਾਂਦਾ ਕਿ ਹੁਣ ਪੈਸੇ ਤਾਂ ਅਸੀਂ ਪਾਤੇ, ਹੁਣ ਅਸੀਂ ਕਿੱਥੇ ਜਾਈਏ, ਕੀ ਕਰੀਏ?
ਹੂੰ
ਪਾਉਣ ਤੋਂ ਬਾਅਦ ਸਾਨੂੰ ਪਤਾ ਲੱਗਿਆ ਜੀ ਸਾਡੇ ਨਾਲ ਫਰਾਡ ਹੋ ਗਿਆ। ਸੋ ਗਵਰਨਮੈਂਟ ਨੇ ਇੱਕ ਬਹੁਤ ਡੈਡੀਕੇਟਿਡ ਪੋਰਟਲ ਬਣਾਤਾ ਹੈ ਜਿਹਨੂੰ ਕਿ cyber crime police dot gov dot in ਕਰਕੇ ਇੱਕ ਪੋਰਟਲ ਹੈ, ਤੇ ਇਹਦੀ ਸਭ ਤੋਂ ਇੰਪੋਰਟੈਂਟ ਹੈਲਪਲਾਈਨ ਨੰਬਰ ਹੈ ਇੱਕ ਨੌਂ ਤਿੰਨ ਜ਼ੀਰੋ, ਉੱਨੀ ਸੌ ਤੀਹ। ਸੋ ਮੈਨੂੰ ਲੱਗਦਾ ਹੈ ਕਿ ਅੱਜ ਦੀ ਡੇਟ 'ਚ ਹਰ ਬੰਦੇ ਨੂੰ ਉੱਨੀ ਸੌ ਤੀਹ ਨੰਬਰ ਯਾਦ ਕਰਨ ਦੀ ਬਹੁਤ ਜ਼ਰੂਰਤ ਹੈ। ਜੇ ਤੁਸੀਂ ਕਿਸੇ ਦੇ ਖਾਤੇ 'ਚ ਪੈਸੇ ਪਾ ਦਿੱਤੇ ਨੇ ਤਾਂ ਉੱਨੀ ਸੌ ਤੀਹ ਨੰਬਰ ਦੀ ਇੱਕ ਡੈਡੀਕੇਟਿਡ ਟੀਮ ਮੋਹਾਲੀ ਦੇ ਵਿੱਚ ਬੈਠਦੀ ਹੈ। ਇਹਨਾਂ ਦੇ ਮੋਰ ਦੈਨ ਸਾਢੇ ਤਿੰਨ ਸੌ bank wallet companies, online Paytm, Freecharge, Google Pay, ਜੋ ਜੋ ਵੀ ਹੈ, ਇਹਨਾਂ ਦੇ ਸਾਰਿਆਂ ਨਾਲ ਡਾਇਰੈਕਟ ਲਿੰਕਸ ਨੇ, ਇਹਨਾਂ ਦੇ ਨੋਡਲ ਆਫੀਸਰਸ ਨਾਲ ਉਹ ਟੱਚ 'ਚ ਨੇ।
ਓਕੇ। ਹੂੰ ਹੂੰ
ਜਿੱਦਾਂ ਹੀ ਤੁਸੀਂ ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕਰਕੇ ਦੱਸ ਦਿਓ ਕਿ ਮੇਰੀ ਆਹ ਟ੍ਰਾਂਜੈਕਸ਼ਨ ਨੰਬਰ, ਆਹ ਮੇਰਾ ਬੈਂਕ ਅਕਾਊਂਟ ਨੰਬਰ, ਇੰਨੇ ਵਜੇ ਮੇਰੇ ਬੈਂਕ ਤੋਂ ਪੈਸੇ ਟ੍ਰਾਂਸਫਰ ਹੋ ਗਏ, ਵਿਦ ਇਨ ਨੋ ਟਾਈਮ ਉਹ ਤੁਹਾਡੀ ਪੇਮੈਂਟ ਤੇ ਫਰੀਜ਼ ਲਗਾ ਦਿੰਦੇ ਆ।
ਹੂੰ ਹੂੰ।
ਸੋ ਸਪੋਜ਼ਿੰਗਲੀ ਮੈਂ ਗਲਤੀ ਨਾਲ ਜਾਂ ਅੰਡਰ ਦਾ ਫਰਾਡ ਮੈਂ ਤੁਹਾਨੂੰ ਜਿਹੜਾ ਪੰਜਾਹ ਹਜ਼ਾਰ ਰੁਪਏ ਟ੍ਰਾਂਸਫਰ ਕਰਤਾ, ਮੈਂ ਇਮੀਡੀਏਟਲੀ ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕਰਕੇ ਉਹਨਾਂ ਨੂੰ ਦੱਸ, ਸੋ ਉਹ ਤੁਹਾਡੇ ਖਾਤੇ ਦੇ ਵਿੱਚ ਉਸ ਪੈਸੇ ਤੇ ਫਰੀਜ਼ ਲੱਗ ਜਾਏਗਾ, ਤੁਸੀਂ ਉਹ ਪੈਸੇ ਯੂਜ਼ ਹੀ ਨਹੀਂ ਕਰ ਸਕਦੇ।
ਠੀਕ ਹੈ। ਠੀਕ ਹੈ ਜੀ।
ਤੇ by writing a simple application in the court, court room ਦੇ ਵਿੱਚ ਤੁਸੀਂ ਉਹ ਐਪਲੀਕੇਸ਼ਨ ਦੇਣੀ ਹੈ ਕਿ ਮੇਰੇ ਨਾਲ ਸਾਈਬਰ ਫਰਾਡ ਹੋਇਆ, ਮੇਰੇ ਪੇਮੈਂਟ ਟ੍ਰਾਂਸਫਰ ਹੋ ਗਈ ਸੀ, ਹੁਣ ਉੱਤੇ ਫਰੀਜ਼ ਲੱਗ ਗਿਆ ਵਾ, ਕੋਰਟ ਆਰਡਰ ਕਰ ਦੇਗਾ, ਤੁਹਾਡੇ ਉਹ ਪੈਸੇ ਤੁਹਾਨੂੰ ਵਾਪਸ ਮਿਲ ਜਾਣ।
ਠੀਕ ਹੈ। ਹੂੰ
ਤੇ ਤੁਸੀਂ ਦੇਖੋਗੇ ਪਿਛਲੇ ਇੱਕ ਸਾਲ ਦੇ ਵਿੱਚ hoshiarpur Police ਨੇ ਮੋਰ ਦੈਨ ਪਚੱਤਰ ਲੱਖ ਰੁਪੀਸ ਜਿਹੜੇ ਆ ਲੋਕਾਂ ਦੇ ਕੋਰਟ ਫਰੀਜ਼ਿੰਗ ਆਰਡਰਸ ਥਰੂ ਵਾਪਸ ਕਰਵਾਏ ਆ।
ਠੀਕ ਹੈ।
ਤਾਂ ਤੁਸੀਂ ਬਿਲਕੁਲ ਹਿੰਮਤ ਨਹੀਂ ਛੱਡਣੀ ਕਿ ਪੈਸੇ ਚਲੇ ਗਏ, ਹੁਣ ਮੈਂ ਸੋਚ ਲਾਂ ਕਿ ਯਾਰ ਹੁਣ ਤਾਂ ਜੋ ਹੋਣਾ ਸੀ ਹੋ ਗਿਆ, ਇਹ ਤਾਂ ਰੱਬ ਦਾ ਭਾਣਾ ਸੀਗਾ, ਇਹ ਤਾਂ ਚਲਾ ਗਿਆ। ਤੁਸੀਂ ਉਹ ਪੈਸੇ ਵਾਪਸ ਲੈ ਸਕਦੇ ਹੋ, ਇਨੀਸ਼ੀਏਟਿਵ ਲੈਣਾ।
ਹੂੰ ਇਨੀਸ਼ੀਏਟਿਵ ਲੈਣਾ ਹੈ।
ਥਰਡ ਇੰਪੋਰਟੈਂਟ ਚੀਜ਼, ਸਪੋਜ਼ਿੰਗਲੀ ਹੁਣ ਤੁਹਾਨੂੰ ਪਤਾ ਹੀ ਬਹੁਤ ਲੇਟ ਚੱਲਿਆ, ਉਹ ਪੈਸੇ ਵੀ ਅੱਗੇ ਦੀ ਅੱਗੇ ਟ੍ਰਾਂਸਫਰ ਹੋ ਗਏ, ਬਟ ਤੁਸੀਂ ਉਹ ਚੀਜ਼ ਦੀ ਕੰਪਲੇਂਟ ਜ਼ਰੂਰ ਕਰਨੀ ਹੈ।
ਹੂੰ ਹੂੰ
ਉਹ ਬੰਦਾ ਅੱਜ ਜੇ ਤੁਹਾਡੇ ਨਾਲ ਫਰਾਡ ਕਰਕੇ ਚਲਾ ਗਿਆ, ਉਹ ਹੋਰ ਵੀ ਬਥੇਰੇ ਲੋਕਾਂ ਨਾਲ ਕਰੇਗਾ। ਸੋ ਤੁਸੀਂ ਇਸ ਚੀਜ਼ ਨੂੰ ਰਿਪੋਰਟ ਜ਼ਰੂਰ ਕਰਵਾਉਣਾ ਵਾ।
ਹੂੰ
ਰਿਪੋਰਟ ਜਦੋਂ ਆਪਾਂ ਕਰਵਾਉਂਦੇ ਆ ਤਾਂ ਉਹ ਇੱਕ ਬੰਦੇ ਦਾ ਰਿਕਾਰਡ ਕਾਇਮ ਹੁੰਦਾ ਰਹਿੰਦਾ ਵਾ, ਤੇ ਉਹ ਕਿਤੇ ਨਾ ਕਿਤੇ ਜਦੋਂ ਕੱਲ ਨੂੰ ਅਰੈਸਟ ਹੁੰਦਾ ਤਾਂ ਉਹ ਰਿਕਾਰਡ ਦੇ ਵਿੱਚ ਉਹਦੇ ਬੋਲਦਾ ਹੈ ਕਿ ਇਹ ਜਿਹੜਾ ਵਾ ਸਸਪੀਸ਼ੀਅਸ ਅਕਾਊਂਟ ਹੈ ਜਾਂ ਸਸਪੀਸ਼ੀਅਸ ਟ੍ਰਾਂਜੈਕਸ਼ਨ ਇਹਦੇ ਅਕਾਊਂਟ ਤੋਂ ਹੋਈ।
ਹੂੰ
ਸੋ ਜ਼ਰੂਰ ਰਿਪੋਰਟ ਕਰੋ, ਕੋਈ ਛੋਟੇ ਤੋਂ ਛੋਟਾ ਸਾਈਬਰ ਕ੍ਰਾਈਮ ਵੀ।
ਹੂੰ ਹੂੰ
ਤੁਹਾਨੂੰ ਕੋਈ ਵੀਡੀਓ ਕਾਲ ਆਈ, ਉਹ ਉਹਨੇ ਤੁਹਾਨੂੰ ਨਿਊਡ ਪਿਕਚਰਸ ਦਿਖਾਈਆਂ ਤੇ ਤੁਹਾਡੇ ਨਾਲ ਜਿਹੜੀ ਹੈ ਵੀਡੀਓ ਬਣਾ ਲਈ, ਬਾਅਦ ਚ ਉਹ ਤੁਹਾਨੂੰ ਬਲੈਕਮੇਲ ਕਰਨ ਲੱਗ ਗਿਆ, ਤੁਹਾਨੂੰ ਪਤਾ ਇਹ ਫੇਕ ਹੈ, ਤੁਸੀਂ ਪਰਵਾਹ ਨਹੀਂ ਕਰ ਰਹੇ।
ਹੂੰ ਬਿਲਕੁਲ ਬਿਲਕੁਲ ਜੀ। ਹੂੰ ਹੂੰ
ਬਹੁਤ ਚੰਗੀ ਗੱਲ ਹੈ ਤੁਸੀਂ ਉਸ ਚੀਜ਼ ਦੀ ਪਰਵਾਹ ਨਹੀਂ ਕਰ ਰਹੇ, ਬਟ ਜ਼ਰੂਰ ਉਸ ਦੀ ਕੰਪਲੇਂਟ ਦਿਓ ਤਾਂ ਕਿ ਉਹ ਬੰਦਾ ਟਰੈਕ ਕੀਤਾ ਜਾਵੇ।
ਓਕੇ ਜੀ, ਆਪਾਂ ਅਸੀਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ cyber crime police dot gov dot in, ਠੀਕ ਹੈ ਜੀ, ਤੇ ਇੱਕ ਨੌਂ ਤਿੰਨ ਜ਼ੀਰੋ ਹੈਲਪਲਾਈਨ ਨੰਬਰ ਹੈ, ਇੱਕ ਨੌਂ ਤਿੰਨ ਜ਼ੀਰੋ ਹੈਲਪਲਾਈਨ ਨੰਬਰ ਔਰ ਪੋਰਟਲ ਹੈ cyber crime police dot gov dot in.
ਬਿਲਕੁਲ।
Reporting ਜ਼ਰੂਰ ਕੀਤੀ ਜਾਵੇ ਤਾਂ ਜੋ ਜੋ ਅੱਜ ਤੁਹਾਡੇ ਨਾਲ ਹੋਣ ਕੋਈ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਐਜ਼ ਅ ਸਿਟੀਜ਼ਨ ਸਾਡੀ ਡਿਊਟੀ ਬਣਦੀ ਹੈ ਅਸੀਂ ਸਪੋਰਟ ਕਰੀਏ, ਹੋਰ ਸਿਟੀਜ਼ਨ ਦੇ ਨਾਲ ਇੱਦਾਂ ਦੇ ਕ੍ਰਾਈਮਸ ਨਾ ਹੋਵੇ। ਡਾਟਾ ਜੀ, ਨੈਸ਼ਨਲ ਸਾਈਬਰ ਕ੍ਰਾਈਮ ਪੋਰਟਲ ਦਾ ਅਗਰ ਡਾਟਾ ਦੇਖੀਏ ਤੇ ਜਨਵਰੀ ਔਰ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਵਿੱਚ ਤਕਰੀਬਨ ਸਿਟੀਜ਼ਨਸ ਨੂੰ ਸਤਾਰਾਂ ਸੌ ਪਝੱਤਰ ਸਤਾਰਾਂ ਸੌ ਪੰਜਾਹ ਕਰੋੜ ਦਾ ਲਾਸ ਹੋਇਆ ਸਿਰਫ ਚਾਰ ਮਹੀਨਿਆਂ 'ਚ, ਤੇ ਸੱਤ ਲੱਖ ਚਾਲੀ ਹਜ਼ਾਰ ਤੋਂ ਉੱਪਰ ਕੰਪਲੇਂਟਸ ਲਾਂਚ ਹੋਈ ਆ। ਤੁਸੀਂ hoshiarpur Police ਨੇ ਕਿੰਨੀ hoshiarpur Police ਨੂੰ ਕਿੰਨੀਆਂ ਕੰਪਲੇਂਟਸ ਐਵਰੇਜ ਡੇਲੀ ਕੀਤੀਆਂ ਜਾਂਦੀਆਂ ਨਾਗਰਿਕਾਂ ਦੁਆਰਾ, ਤੇ ਔਰ ਕਿੰਨਾ ਕੁ ਸਾਡੇ ਕੋਲ ਡਾਟਾ ਹੈ ਕਿ ਕਿੰਨਾ ਫਾਈਨੈਂਸ਼ੀਅਲੀ ਲਾਸ ਹੋ ਚੁੱਕਿਆ ਸਿਟੀਜ਼ਨਸ ਨੂੰ?
ਸੋ ਅਗਰ ਮੈਂ ਇਸ ਸਾਲ ਦੋ ਹਜ਼ਾਰ ਚੌਵੀ ਦੀ ਗੱਲ ਕਰਾਂ ਤਾਂ ਸਾਡੇ ਕੋਲ reported crime more than one point seven five crore ਦਾ ਜਿਹੜਾ ਵਾ hoshiarpur ਡਿਸਟ੍ਰਿਕਟ ਅਲੋਨ ਦਾ ਹੀ ਹੋ ਚੁੱਕਾ ਵਾ।
ਹੂੰ one point seven five crores, that is huge ਜੀ।
one point seven five crore rupees, very huge, specially for a small district like Hoshiarpur.
ਹਾਂਜੀ, and educated, most educated.
Educated people, most educated people. Cyber crime ਹੈ ਹੀ ਐਜੂਕੇਟਿਡ ਲੋਕਾਂ ਦਾ ਕ੍ਰਾਈਮ ਜੀ।
ਹਾਂ, ਬਿਲਕੁਲ ਬਿਲਕੁਲ ਜੀ,
ਤੁਸੀਂ ਜੇ ਕਿਸੇ ਨਾਨ ਐਜੂਕੇਟਿਡ ਬੰਦੇ ਨੂੰ ਫੋਨ ਕਰੋਗੇ, ਉਹਨੂੰ ਸਮਝ ਵੀ ਨਹੀਂ ਆਏਗਾ ਕਿ ਇਹ ਕਹਿ ਕੀ ਰਿਹਾ।
ਐਗਜ਼ੈਕਟਲੀ ਐਗਜ਼ੈਕਟਲੀ ਵੀ ਆਰ
ਸਮਝਦਾਰ ਬੰਦਾ ਹੀ ਸਮਝ ਸਕਦਾ ਹੈ ਕਿ ਉਹਦੀ ਗ੍ਰੈਵਿਟੀ ਕਿੰਨੀ ਜ਼ਿਆਦਾ ਹੈ। ਸੋ ਐਵਰੀਡੇ ਬੇਸਿਸ ਤੇ ਸਾਨੂੰ ਪੰਦਰਾਂ ਟੂ ਵੀਹ ਕੰਪਲੇਂਟਸ ਰਿਸੀਵ ਹੁੰਦੀਆਂ ਨੇ ਡਿਫਰੈਂਟ ਡਿਫਰੈਂਟ ਪੋਰਟਲਸ ਦੇ ਥਰੂ। ਇੱਕ national cyber crime reporting portal ਹੈ, N C R P ਜਿਹਨੂੰ ਆਪਾਂ ਕਹਿੰਦੇ ਆ।
ਹਾਂਜੀ ਹਾਂਜੀ
ਸੋ N C R P through ਇੱਕ ਨੌਂ ਤਿੰਨ ਜ਼ੀਰੋ portal through direct complaints ਵੀ ਸਾਡੇ ਕੋਲ ਆਉਂਦੀਆਂ ਨੇ। ਸਾਈਬਰ ਕ੍ਰਾਈਮ police ਸਟੇਸ਼ਨ ਚ ਆ ਕੇ ਡਾਇਰੈਕਟ ਲੋਕੀ ਦਰਖਾਸਤ ਦਿੰਦੇ ਆ ਜਾਂ ਐਸਐਸਪੀ ਸਰ ਨੂੰ ਮਿਲ ਕੇ ਜਿਹੜਾ ਵਾ ਵਾਇਆ ਚੈਨਲ ਉੱਪਰੋਂ ਵੀ ਸਾਨੂੰ ਦਰਖਾਸਤਾਂ ਮਾਰਕ ਹੁੰਦੀਆਂ। ਸੋ ਇਹ ਬਹੁਤ ਇਵੋਲਵਿੰਗ ਜਿਹੜੀ ਹੈ ਅਸੀਂ ਟਾਈਮ ਐਂਡ ਅਗੇਨ ਬਹੁਤ awareness ਪ੍ਰੋਗਰਾਮਸ ਚਲਾਉਂਦੇ ਹਾਂ, ਲੋਕਾਂ ਨੂੰ ਗਾਈਡ ਕਰਦੇ ਹਾਂ ਕਿ ਵੀ ਕਦੀ ਕਿਸੇ ਨਾਲ O T P share ਨਾ ਕਰੋ, ਕੋਈ ਅਣਜਾਣ ਕਾਲ ਆਉਂਦੀ ਹੈ ਤਾਂ ਵੈਰੀਫਾਈ ਕੀਤੀ ਜਾਵੇ।
ਹੂੰ ਹੂੰ ਹੂੰ
ਕੋਈ ਤੁਹਾਨੂੰ ਜੇ ਇੱਦਾਂ ਦਾ ਲਾਲਚ ਦੇ ਰਿਹਾ ਕਿ ਤੁਹਾਡੇ ਪੈਸੇ ਡਬਲ ਹੋ ਜਾਣਗੇ ਜਾਂ ਆਨਲਾਈਨ ਟ੍ਰੇਡਿੰਗ ਕੰਪਨੀ ਹੈ, ਐਟਲੀਸਟ ਉਹਨੂੰ ਤਿੰਨ ਚਾਰ ਜਗ੍ਹਾ ਤੋਂ ਵੈਰੀਫਾਈ ਕਰ ਲਓ। ਸੋ ਇਹ ਅਸੀਂ ਟਾਈਮ ਐਂਡ ਅਗੇਨ ਜਿਹੜੇ ਹੈ awareness ਪ੍ਰੋਗਰਾਮ ਵੀ ਚਲਾਉਂਦੇ ਹਾਂ, ਬਟ I must thank ਕਿ ਗਵਰਨਮੈਂਟ ਆਫ ਇੰਡੀਆ ਨੇ ਫਾਈਨਲੀ ਹੁਣ ਜਿਹੜਾ ਵੈ ਐਵਰੀ ਫੋਨ ਕਾਲ ਤੇ ਹੀ ਉਸ ਦੀ ਰਿਪੋਰਟਿੰਗ ਕਰਨੀ ਸ਼ੁਰੂ ਕਰਤੀ ਹੈ ਕਿ ਜੇ ਤੁਹਾਨੂੰ ਕੋਈ ਕਾਲ ਆਉਂਦੀ ਹੈ, ਜਿੱਦਾਂ ਤੁਸੀਂ ਦੱਸਿਆ ਕਿ ਉਹ ਕਿਸੇ police ਅਧਿਕਾਰੀ, ਕੋਈ ਸੀਬੀਆਈ ਤੋਂ ਬੋਲ ਰਿਹਾ ਹੈ, ਕੋਈ ਤੁਹਾਨੂੰ ਕਹਿ ਰਿਹਾ ਮੈਂ ਜੱਜ ਬੋਲ ਰਿਹਾ ਵਾਂ, ਕੋਈ ਵੀ ਤੁਹਾਨੂੰ ਮੋਸਟ ਲਾਈਕਲੀ ਇੱਦਾਂ ਡਾਇਰੈਕਟ ਕਾਲ ਕਰਕੇ ਨਹੀਂ ਕਹਿੰਦਾ ਕਿ ਜੀ ਤੁਸੀਂ ਅਰੈਸਟ ਹੋ ਗਏ ਹੋ ਜਾਂ ਕਾਰਵਾਈ ਹੋ ਗਈ ਹੈ।
ਹੂੰ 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 ਹੂੰ
ਤੁਹਾਨੂੰ ਮੋਸਟ ਲਾਈਕਲੀ ਕਾਲ ਕਰਕੇ ਇਹੀ ਦੱਸਿਆ ਜਾਂਦਾ ਹੈ ਕਿ ਤੁਹਾਡੇ ਖਿਲਾਫ ਇਹ ਕੰਪਲੇਂਟ ਆਈ ਹੈ, ਤੁਸੀਂ ਜੀ police ਸਟੇਸ਼ਨ 'ਚ ਆਓ, ਜਾਂ ਫਿਰ ਤੁਹਾਨੂੰ ਰਿਟਨ ਪਰਵਾਨਾ ਭੇਜਦੇ ਹੈ ਤੁਹਾਡੇ ਫੋਨ ਤੇ ਕਿ ਜੀ ਤੁਹਾਨੂੰ ਆ ਤੁਹਾਡੇ ਅਗੇਂਸਟ ਕੰਪਲੇਂਟ ਆਈ ਹੈ, ਤੁਸੀਂ ਆ ਕੇ ਮਿਲੋ।
ਹੂੰ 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 ਬਿਲਕੁਲ ਜੀ। ਹੂੰ ਹੂੰ
ਕੋਈ ਵੀ ਕਦੀ ਫੋਨ ਤੇ ਡਾਇਰੈਕਟ ਤੁਹਾਡੇ ਨਾਲ ਸਾਰਾ ਉਹ ਨਹੀਂ ਹੁੰਦਾ ਕਿ ਹੁਣੀ ਜੇ ਤੁਸੀਂ ਪੰਜ ਮਿੰਟ ਦੇ ਵਿੱਚ ਨਤੀਜਾ ਨਾ ਲਿੱਤਾ ਤੇ ਤੁਹਾਡੇ ਤੇ ਕਾਰਵਾਈ ਹੋ ਜਾਣੀ।
That is a very good initiative initiative by Government of India.
Very good initiative by Government of India.
ਕੋਈ ਸਪੈਸੀਫਿਕ ਇੰਡੀਆ ਦੇ ਵਿੱਚ ਕੋਈ ਸਪੈਸੀਫਿਕ ਏਰੀਆਜ਼ ਹੈਗੇ ਆ ਜਿੱਥੋਂ ਆਪਾਂ ਅੱਧਾ ਕੁਝ ਆਇਡੈਂਟੀਫਾਈ ਕੀਤਾ ਗਵਰਨਮੈਂਟ ਨੇ ਕਿ ਇਹ ਜਿੱਦਾਂ ਫੋਰ ਐਗਜ਼ਾਮਪਲ ਵੈਸਟਰਨ ਇੰਡੀਆ ਤੋਂ ਜਾਂ ਈਸਟਰਨ ਇੰਡੀਆ ਤੋਂ ਕਾਲਸ ਆ ਰਹੀਆਂ, ਜਾਂ ਇੱਕ ਦੋ ਵਾਰ ਮੈਨੂੰ ਵੀ ਕਾਲਸ ਆਈਆਂ, ਸਾਫ਼ ਉਹਨਾਂ ਦੀ ਲੈਂਗੁਏਜ ਲੈਂਗ ਪਾਕਿਸਤਾਨੀਅਨਸ ਦੀ ਲੈਂਗੁਏਜ ਤੋਂ ਪਤਾ ਲੱਗ ਜਾਂਦਾ, ਤੇ ਜਾਂ ਕੋਈ ਸਪੈਸੀਫਿਕ ਕੰਟਰੀਜ਼ ਹੈਗੇ ਆ ਜਿੱਥੋਂ ਕਾਲਸ ਆ ਰਹੀਆਂ ਸਾਨੂੰ?
ਹੂੰ ਦੇਖੋ, ਇਨੀਸ਼ੀਅਲੀ ਜਦੋਂ ਸਾਈਬਰ ਕ੍ਰਾਈਮ ਸ਼ੁਰੂ ਹੋਇਆ ਸੀਗਾ ਤੇ ਇਹਦੀਆਂ ਪਾਕਟਸ ਸੀਗੀਆਂ।
ਹੂੰ
ਇੱਕ ਆਨਲਾਈਨ ਸੀਰੀਜ਼ ਵੀ ਹੈ ਜਾਮਤਾਰਾ ਕਰਕੇ, ਤੇ ਉਹ ਵੀ ਪਿਓਰਲੀ ਇਸੀ ਲਈ ਇੱਥੇ ਹੀ ਬਣੀ ਹੈ।
ਅੱਛਾ ਜੀ। ਹੂੰ
ਜਾਮਤਾਰਾ ਇੱਕ ਜਗ੍ਹਾ ਹੈ ਜਿਹੜੀ ਝਾਰਖੰਡ ਵਾਲੀ ਸਾਈਡ ਤੇ, ਝਾਰਖੰਡ ਵੈਸਟ ਬੰਗਾਲ ਵਾਲੀ ਸਾਈਡ ਤੇ ਹੈ, ਤੇ ਉੱਥੋਂ ਦੇ ਲੋਕਾਂ ਨੇ ਕਾਫੀ ਵੱਡੇ ਸਕੇਲ ਤੇ ਜਿਹੜਾ ਵਾ ਸਾਈਬਰ ਕ੍ਰਾਈਮ ਕੀਤਾ ਸੀਗਾ। ਉਸ ਤੋਂ ਬਾਅਦ ਸਾਨੂੰ time and again pockets change ਹੁੰਦੀਆਂ ਰਹੀਆਂ, ਨਵੀਆਂ ਪਾਕਟਸ ਡਿਵੈਲਪ ਹੋਈਆਂ। ਹਰਿਆਣੇ ਦਾ ਜਿੱਦਾਂ ਨੂੰਹ ਡਿਸਟ੍ਰਿਕਟ ਹੈ, ਉੱਥੇ ਜਿਹੜਾ ਵੱਡੀ ਪਾਕਟ ਬਣੀ।
ਹੂੰ ਹੂੰ
ਰਾਜਸਥਾਨ ਜਿਹੜਾ ਵੱਡੀ ਪਾਕਟ ਬਣ ਕੇ ਐਮਰਜ ਹੋਇਆ। ਰੀਸੈਂਟਲੀ ਅਸਾਮ, ਵੈਸਟ ਬੰਗਾਲ ਵਾਲਾ ਜਿਹੜਾ ਏਰੀਆ ਵੈ, ਉਹ ਇੱਕ ਵੱਡੀ ਪਾਕਟ ਐਮਰਜ ਹੋ ਕੇ ਸ਼ੁਰੂ ਹੋਇਆ।
ਹੂੰ ਹੂੰ ਹੂੰ
ਤੇ ਛੋਟੇ ਛੋਟੇ ਪਾਕਟਸ ਸਾਨੂੰ ਮੋਹਾਲੀ, ਜ਼ੀਰਕਪੁਰ ਵਾਲੀ ਸਾਈਡ ਤੇ ਵੀ ਬਰਸਟ ਹੋਏ ਟਾਈਮ ਐਂਡ ਅਗੇਨ, ਜਿੱਥੇ ਪ੍ਰੋਪਰ ਇੱਕ ਸਕੇਲ ਤੇ ਇੱਕ ਪ੍ਰੋਪਰ ਸਾਈਬਰ ਸੈਂਟਰ ਬਣਾ ਕੇ ਜਿੱਥੇ ਪੰਜਾਹ ਪੰਜਾਹ, ਸੌ ਸੌ ਬੰਦੇ ਕੰਮ ਕਰ ਰਹੇ ਹੈ with proper computers, proper phones।
ਹੂੰ ਹੂੰ ਹੂੰ
ਤੁਹਾਨੂੰ ਉਹ ਦੇਖ ਕੇ ਐਂ ਲੱਗੇਗਾ ਕਿ ਜਿਵੇਂ ਕੋਈ ਕਾਲ ਸੈਂਟਰ ਟਾਈਪ ਚੀਜ਼ ਹੋ ਰਹੀ ਹੈ ਕਿ ਸਾਰੇ ਲੋਕੀ ਜਿਹੜਾ ਵਾ ਕੰਪਲੇਂਟਸ ਨਾਲ ਡੀਲ ਕਰ ਰਹੇ, ਬਟ ਉਹ ਡੈਡੀਕੇਟਿਡ ਟੀਮਸ ਸਾਈਬਰ ਫਰਾਡ ਤੇ ਕੰਮ ਕਰ ਰਹੀਆਂ, because ratio ਬਹੁਤ ਘੱਟ ਹੈ। ਤੁਸੀਂ ਹਜ਼ਾਰ ਲੋਕਾਂ ਨੂੰ ਫੋਨ ਕਰੋਗੇ ਤਾਂ ਕੋਈ ਇੱਕ ਤੁਹਾਨੂੰ ਫਸੇਗਾ।
ਬਿਲਕੁਲ ਜੀ। ਹੂੰ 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 ਹੂੰ
ਤਾਂ ਉਹ ਇੱਕ ਦਿਨ ਹਰ ਬੰਦੇ ਨੂੰ ਟਾਰਗੇਟਸ ਦਿੱਤੇ ਜਾਂਦੇ ਆ ਕਿ ਤੂੰ ਇੰਨੇ ਕਾਲਸ ਕਰਨੇ ਆ। ਫਿਰ ਉਹਦੇ ਵਿੱਚ ਉਹ ਆਈਡੈਂਟੀਫਾਈ ਕਰਦੇ ਆ, ਸ਼ਾਰਟ ਲਿਸਟ ਕਰਦੇ ਆ ਕਿ ਇਹ ਬੰਦਾ ਵਲਨਰੇਬਲ ਲੱਗ ਰਿਹਾ, ਫਿਰ ਉਹਦੇ ਤੇ ਉਹ ਵਰਕ ਕਰਦੇ ਆ ਤੇ ਉਹਦੇ ਤੇ ਦੁਬਾਰਾ ਕਾਲਸ ਕਰਦੇ ਆ।
ਹੂੰ ਹੂੰ
ਸੋ ਟਾਈਮ ਐਂਡ ਅਗੇਨ ਬਹੁਤ ਸਾਰੀਆਂ ਪਾਕਟਸ ਡਿਵੈਲਪ ਹੋ ਕੇ ਆਈਆਂ। ਪਾਕਿਸਤਾਨ ਦੀ ਜਿੱਦਾਂ ਤੁਸੀਂ ਗੱਲ ਕੀਤੀ ਤਾਂ ਫੋਰਨ ਕੰਟਰੀਜ਼ ਦੇ ਵਿੱਚ ਵੀ ਜਿਹੜਾ ਵੈ ਬਹੁਤ ਸਾਰੇ ਡਿਫਰੈਂਟ ਨੰਬਰਸ ਤੋਂ ਕਾਲਸ ਆ ਰਹੇ ਆ, ਜਿੱਥੇ ਥ੍ਰੈਟ ਕਾਲਸ ਵੀ ਹੈ, ਐਕਸਟੋਰਸ਼ਨ ਕਾਲਸ ਵੀ ਹੈ।
ਹੂੰ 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 ਬਿਲਕੁਲ ਜੀ। ਹੂੰ
ਸੋ ਇਹਦਾ ਡੈਡੀਕੇਟਿਡ ਉਹ ਨਹੀਂ ਹੈ, ਕਿਉਂਕਿ ਵਰਚੁਅਲ ਨੰਬਰਸ ਅੱਜ ਕੱਲ੍ਹ ਈਜ਼ੀਲੀ ਮਿਲ ਜਾਂਦੇ ਆ।
ਹੂੰ ਹੂੰ ਹੂੰ
ਤੁਸੀਂ ਆਨਲਾਈਨ ਜਾ ਕੇ ਕਿਸੇ ਹੋਰ ਕੰਟਰੀ ਦਾ ਥੋੜੇ ਟਾਈਮ ਲਈ ਜਿਹੜਾ ਵਰਚੁਅਲ ਨੰਬਰ ਲੈ ਸਕਦੇ ਹੋ।
ਹੂੰ
ਸੋ ਕਾਫੀ ਵਾਰ ਜਿਹੜੇ ਆ ਉਹ ਬੰਦੇ ਲੋਕਲ ਹੀ ਹੁੰਦੇ ਆ, ਬਟ ਉਹ ਨੰਬਰ ਜਿਹੜੇ ਆ ਵਰਚੁਅਲੀ ਬਾਹਰਲੇ ਯੂਜ਼ ਕਰ ਰਹੇ ਹੁੰਦੇ ਆ। ਤਾਂ ਕੋਈ ਵੀ ਤੁਹਾਨੂੰ ਐਕਸਟੋਰਸ਼ਨ ਕਾਲ, ਥ੍ਰੈਟ ਕਾਲ, ਕੋਈ ਸਾਈਬਰ ਕ੍ਰਾਈਮ ਦੀ ਕਾਲ, ਕੋਈ ਤੁਹਾਨੂੰ ਇਦਾਂ ਨਿਊਡ ਪਿਕਚਰਸ ਭੇਜ ਰਿਹਾ ਵਾ ਤੁਹਾਡੀਆਂ ਹੀ ਐਡਿਟ ਕਰਕੇ, ਤੁਹਾਡੀ ਵੀਡੀਓਜ਼ ਐਡਿਟ ਕਰ ਰਿਹਾ, ਦਾ ਨੰਬਰ ਵਨ ਰੀਜ਼ਨ ਜਾਂ ਨੰਬਰ ਵਨ ਰੂਲ ਤੁਹਾਡਾ ਹੋਣਾ ਚਾਹੀਦਾ report it, immediately report it.
ਹੂੰ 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 Report as a citizen ਸਾਡੀ ਬਹੁਤ ਇੰਪੋਰਟੈਂਟ ਡਿਊਟੀ ਵੀ ਬਣਦੀ ਹੈ reporting of cyber crime cyber space ਦੇ ਲਈ।
Exactly right.
ਠੀਕ ਹੈ ਜੀ। ਕੀ ਸਾਡੀ ਸਾਈਬਰ ਕ੍ਰਾਈਮ ਨੂੰ, ਸਾਈਬਰ ਥ੍ਰੈਟ ਨੂੰ ਪਰ ਥੋੜ੍ਹੇ ਆਪਾਂ ਐਡਵਾਂਸ ਲੈਵਲ 'ਤੇ ਦੇਖ ਲਈਏ, ਡਿਫੈਂਸ ਇੰਸਟਾਲੇਸ਼ਨ ਜਾਂ ਨਿਊਕਲੀਅਰ ਪਾਵਰ ਪਲਾਂਟਸ ਜਾਂ ਨਿਊਕਲੀਅਰ ਇੰਸਟਾਲੇਸ਼ਨਸ ਨੂੰ ਆਪਾਂ ਦੇਖ ਲਈਏ, ਸਾਡੀ ਕੋਈ ਸੈਂਟਰ ਲੈਵਲ 'ਤੇ ਜਾਂ ਸਟੇਟ ਲੈਵਲ 'ਤੇ ਆਰਗੇਨਾਈਜੇਸ਼ਨਸ ਵੀ ਹੈ ਜਿਹਨਾਂ ਨੇ ਡੈਡੀਕੇਟ, ਤੁਸੀਂ ਪਹਿਲਾਂ ਵੀ ਦੱਸਿਆ ਕਿ ਇੱਕ ਮੋਹਾਲੀ ਸੈਂਟਰ ਹੈਗਾ, ਕੁਛ ਆਰਗੇਨਾਈਜੇਸ਼ਨ ਵੀ ਹੈ ਜਿਹੜਾ ਇਸ ਇਸ ਤਰ੍ਹਾਂ ਦੇ ਥ੍ਰੈਟਸ ਨੂੰ ਨਿਊਟਰਲਾਈਜ਼ ਕਰਦੀ ਹੈ, ਪ੍ਰੀਵੈਂਟਿਵ ਐਕਸ਼ਨਸ ਲੈਂਦੀਆਂ ਨੇ?
ਬਿਲਕੁਲ ਜੀ, ਮਿਨਿਸਟਰੀ ਆਫ ਹੋਮ ਅਫੇਅਰਸ ਜਿੱਦਾਂ ਕਿ ਪੇਰੈਂਟ ਬਾਡੀ ਹੈ ਪੁਲਿਸਿੰਗ ਵਾਸਤੇ ਅਕ੍ਰੋਸ ਦਾ ਕੰਟਰੀ, ਤਾਂ ਉਹਨਾਂ ਨੇ ਬਹੁਤ ਅਰਲੀ ਹੀ ਸਾਈਬਰ ਕ੍ਰਾਈਮ ਨੂੰ ਜਿਹੜਾ ਵਾ ਆਇਡੈਂਟੀਫਾਈ ਕਰ ਲਿਆ ਸੀ as potential threat, and they realized the need for uniformity, ਕਿਉਂਕਿ ਸਾਈਬਰ ਸਪੇਸ ਦੀ ਕੋਈ ਜੁਰਿਸਡਿਕਸ਼ਨ ਨਹੀਂ ਹੈ।
ਹਾਂਜੀ। ਹੂੰ ਹੂੰ ਬਿਲਕੁਲ ਜੀ।
ਜੇ ਕੋਈ ਚੋਰੀ ਕਰ ਰਿਹਾ, ਲੁੱਟ ਖੋਹ ਕਰ ਰਿਹਾ, ਉਹ ਤੁਹਾਡੇ ਏਰੀਆ ਦਾ ਹੀ ਬੰਦਾ ਹੋਏਗਾ, ਉਹ ਆਇਡੈਂਟੀਫਾਈ ਹੋ ਜਾਂਦਾ, ਬੰਦਾ ਫੜਿਆ ਜਾਂਦਾ।
ਹੂੰ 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 ਹੂੰ
ਸਾਈਬਰ ਸਪੇਸ ਓਪਨ ਹੈ, the world is one territory ਉਹਦੇ ਵਿੱਚ।
ਹੂੰ ਐਗਜ਼ੈਕਟਲੀ। ਹੂੰ
ਸੋ ਸਾਈਬਰ ਸਪੇਸ ਨੂੰ ਧਿਆਨ ਰੱਖਦੇ ਹੋਏ ਇੰਡੀਅਨ ਗਵਰਨਮੈਂਟ ਨੇ ਬਹੁਤ ਪਹਿਲਾਂ ਹੀ ਇੱਕ ਆਈ ਫੋਰ ਸੀ ਸੈਂਟਰ ਸਟੈਬਲਿਸ਼ ਕੀਤਾ ਸੀ, Indian Cyber Crime Coordination Centre. So ਉਸ ਸੈਂਟਰ ਦੇ ਅੰਦਰ ਜਿਹੜੇ ਹੈ ਐਂਟਾਇਰ ਡਿਸਟ੍ਰਿਕਟ ਨਾਲ ਕੋਆਰਡੀਨੇਟ ਕੀਤਾ ਜਾਂਦਾ ਵਾ। ਹੁਣ ਜਿਹੜਾ ਗਵਰਨਮੈਂਟ ਨੇ ਆਈ ਸੀ ਜੀ ਐਸ ਦਾ ਇੱਕ ਪੋਰਟਲ ਬਣਾ ਦਿੱਤਾ ਵਾ ਡੈਡੀਕੇਟਡਲੀ, ਸੋ ਉਹਦੇ ਵਿੱਚ ਜਿਹੜਾ ਕ੍ਰਿਮੀਨਲ ਸਿਸਟਮ ਦੇ ਵਿੱਚ ਤੁਹਾਡੇ ਨਾਲ ਜੇ ਕਿਸੇ ਦਾ ਸਾਈਬਰ ਫਰਾਡ ਹੁੰਦਾ, ਅਸੀਂ ਜਦੋਂ ਉਹਨੂੰ ਉਸ ਪੋਰਟਲ ਤੇ ਪਾਉਂਦੇ ਹਾਂ ਤਾਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਉਹ ਬੰਦਾ ਪਹਿਲਾਂ ਵੀ ਕਿਸੇ ਹੋਰ ਕੇਸ 'ਚ ਨੋਮੀਨੇਟਡ ਤਾਂ ਨਹੀਂ ਹੈ ਅਕ੍ਰੋਸ ਇੰਡੀਆ, ਤੇ ਕੀ ਉਹ ਬੰਦਾ ਅਰੈਸਟਡ ਤਾਂ ਨਹੀਂ ਹੈ ਆਲਰੇਡੀ।
ਹੂੰ ਹੂੰ
ਤੇ ਤੁਸੀਂ ਜੇ ਆਪਣੇ ਅਕਿਊਜ਼ਡ ਦੀ ਇਨਫੋਰਮੇਸ਼ਨ ਉਹਦੇ ਵਿੱਚ ਪਾ ਦਿੰਦੇ ਹੋ ਤਾਂ ਉਹ ਕੰਸਰਨਡ ਡਿਸਟ੍ਰਿਕਟ, ਕੰਸਰਨਡ ਸਟੇਟ ਨੂੰ ਵੀ ਚਲੀ ਜਾਂਦੀ ਹੈ ਕਿ ਤੁਹਾਡੀ ਸਟੇਟ ਦੀ ਇਹ ਡਿਸਟ੍ਰਿਕਟ ਦਾ ਬੰਦਾ ਜਿਹੜਾ ਵਾ ਇਹ ਸਾਈਬਰ ਕ੍ਰਾਈਮ ਦੇ ਵਿੱਚ ਇਨਵੋਲਵਡ ਹੋਇਆ ਵਾ, ਤੇ ਜੇ ਇਹ ਰਾਉਂਡ ਆਫ ਕੀਤਾ ਜਾਂਦਾ ਵਾ ਤੇ ਇਹਦੀ ਇਨਫੋਰਮੇਸ਼ਨ ਦਿੱਤੀ ਜਾਵੇ।
ਹੂੰ ਓਕੇ। ਹੂੰ ਹੂੰ So M H A data directly district level 'ਤੇ ਆ ਕੇ ਸ਼ੇਅਰ ਕੀਤਾ ਜਾਂਦਾ, ਡਿਸਟ੍ਰਿਕਟ ਡਿਸਟ੍ਰਿਕਟ ਤੱਕ ਡੀਲ ਕਰਦਾ।
ਬਿਲਕੁਲ, ਜਿਹੜਾ ਸਾਈਬਰ ਕ੍ਰਾਈਮ ਦਾ ਪੋਰਟਲ ਹੈ, ਆਨਲਾਈਨ ਪੋਰਟਲ ਜਿਹੜਾ N C R P, National Cyber Crime Reporting Portal ਹੈ, ਇਹ ਸਾਰਾ ਕੁਝ ਸੈਂਟਰਲਾਈਜ਼ਡ ਹੀ ਹੈ।
ਸੈਂਟਰਲਾਈਜ਼।
ਤਾਂ ਹੀ ਜਿਹੜੀ ਤੁਹਾਡੇ ਕੋਲ ਡਾਟਾਜ਼ ਆਉਂਦੇ ਆ ਕਿ ਕਿੰਨਾ ਫਰਾਡ ਹੋਇਆ, ਇਹ ਸਾਰੇ ਡਾਟਾਜ਼ ਆਪਾਂ ਨੂੰ ਤਾਂ ਹੀ ਮਿਲ ਪਾ ਰਿਹਾ ਕਿਉਂਕਿ ਆਲਰੇਡੀ ਇੱਕ ਸਿਸਟਮ ਵੈਲ ਇਨ ਪਲੇਸ ਹੈ।
ਹੂੰ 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 ਹੂੰ
Obviously there is a lot of scope for improvement, ਤੇ ਹਜੇ ਆਪਾਂ ਬਿਗਿਨ ਕੀਤਾ ਵਾ ਇਹ ਸਾਰੀਆਂ ਚੀਜ਼ਾਂ, ਤੇ ਇਹ ਸਾਰੀਆਂ ਚੀਜ਼ਾਂ 'ਚ ਐਡਵਾਂਸਮੈਂਟ ਆਏਗੀ, ਟੈਕਨੋਲੋਜੀ ਹੋਰ ਡਿਵੈਲਪ ਹੋਏਗੀ ਤਾਂ ਹੋਰ ਈਜ਼ੀ ਹੋ ਜਾਏਗਾ।
ਹੂੰ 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 ਹੂੰ
ਜਦੋਂ ਹੁਣ ਰੀਸੈਂਟਲੀ ਗਵਰਨਮੈਂਟ ਸਾਈਬਰ ਕਮਾਂਡੋਜ਼ ਦਾ ਇੱਕ ਪ੍ਰੋਗਰਾਮ ਲੈ ਕੇ ਆਈ ਹੈ, ਜਿਹਦੇ ਵਿੱਚ ਇੱਕ ਡੈਡੀਕੇਟਿਡ I T professionals ਦੀ, ਜਿਹੜੇ police ਦੇ ਵਿੱਚ ਬੀਟੈਕ ਜਾਂ ਐਮਟੈਕ ਵਾਲੇ ਜਿਹੜੇ ਮੁਲਾਜ਼ਮ ਹੈਗੇ ਆ, ਉਹਨਾਂ ਨੂੰ ਡੈਡੀਕੇਟਿਡਲੀ ਆਈਡੈਂਟੀਫਾਈ ਕਰਕੇ ਉਹਨਾਂ ਦੀ ਦਿੱਲੀ ਦੇ ਵਿੱਚ ਟ੍ਰੇਨਿੰਗ ਕਰਾ ਕੇ ਉਹਨਾਂ ਨੂੰ ਇੱਕ ਸਾਈਬਰ ਕਮਾਂਡੋ ਫੋਰਸ ਰੈਡੀ ਕਰ ਰਹੀ ਹੈ, ਜਿਹਦਾ ਡੈਡੀਕੇਟਿਡ ਕੰਮ ਹੀ ਇਹ ਹੋਏਗਾ ਕਿ ਉਹ ਪੂਰਾ ਟਾਈਮ ਸਾਈਬਰ ਕ੍ਰਾਈਮ ਨੂੰ ਪ੍ਰੀਵੈਂਟਿਵਲੀ ਡੀਲ ਕਰਨ ਤੇ ਉਹਨਾਂ ਦੇ ਨੈਟਵਰਕਸ ਨੂੰ ਬਰਸਟ ਕਰਨ, ਦੇਖਣ ਕਿ ਜ਼ਿਆਦਾ ਕਾਲਸ ਕਿਹੜੇ ਏਰੀਆਜ਼ ਚੋਂ ਆ ਰਹੀਆਂ, ਉੱਥੇ ਕੋਈ ਇਦਾਂ ਦਾ ਸੈਂਟਰ ਤਾਂ ਨਹੀਂ ਬਣਿਆ ਹੋਇਆ, ਤੇ ਹੁਣ ਤੋਂ ਬਾਅਦ ਜਿਹੜੇ ਵੱਡੇ ਫਰਾਡਸ ਨੇ ਉਹਨਾਂ ਨੂੰ ਡੀਟੇਲ 'ਚ ਜਾ ਕੇ ਲੇਅਰ ਬਾਈ ਲੇਅਰ ਬਰਸਟ ਕਰਨ।
ਹਾਂਜੀ ਹਾਂਜੀ। ਵਾਓ। ਹੂੰ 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 ਹੂੰ
ਕੀ ਹੁੰਦਾ ਵਾ, ਜਦੋਂ ਫਾਈਨੈਂਸ਼ੀਅਲ ਫਰਾਡ ਹੁੰਦਾ ਨਾ, ਤਾਂ ਫਾਈਨੈਂਸ਼ੀਅਲ ਫਰਾਡ ਦੀ ਮੋਡਸ ਆਪਰੈਂਡੀ ਦੇ ਵਿੱਚ ਜੇ ਤੁਸੀਂ ਮੇਰੇ ਨਾਲ ਫਰਾਡ ਕੀਤਾ ਤਾਂ ਤੁਸੀਂ ਆਪਣੇ ਖਾਤੇ 'ਚ ਪੈਸੇ ਨਹੀਂ ਪਵਾਓਗੇ, ਤੁਸੀਂ ਅੱਗੇ ਆਪਣੀ ਸੱਤ ਅੱਠ ਲੇਅਰਸ ਐਸਟੈਬਲਿਸ਼ ਕਰੋਗੇ।
ਬਿਲਕੁਲ।
ਤੁਸੀਂ ਇੱਕ ਬੰਦਾ ਚੱਕੋਗੇ ਜਿਹੜਾ ਮਾਤੜ ਜਿਹਾ ਹੋਏਗਾ, ਨਾਰਮਲ ਬੰਦਾ ਹੋਏਗਾ, ਜਿਹਨੂੰ ਇੰਨੀ awareness ਨਹੀਂ ਹੋਏਗੀ, ਤੁਸੀਂ ਉਹਦਾ ਬੈਂਕ ਅਕਾਊਂਟ ਖੁਲਵਾਓਗੇ। ਉਹ ਬੈਂਕ ਅਕਾਊਂਟ ਖੁਲਵਾਉਣ ਤੋਂ ਬਾਅਦ ਉਹ ਬੰਦੇ ਦੇ ਖਾਤੇ ਨੂੰ ਯੂਜ਼ ਕਰੋਗੇ।
ਹੂੰ
ਤੁਸੀਂ ਪਹਿਲਾਂ ਪੈਸੇ ਉਹਦੇ ਖਾਤੇ 'ਚ ਪਾਓਗੇ, ਉਹਦੇ ਖਾਤੇ 'ਚੋਂ second, second to third, third to fourth, ਇੱਦਾਂ ਤੁਸੀਂ ਲੇਅਰਿੰਗ ਕਰਦੇ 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 ਲਾਸਟ ਤੱਕ ਆਪਣੇ ਪੈਸੇ ਲੈ ਕੇ ਆਓਗੇ ਆਪਣੇ ਤੱਕ। ਸੋ ਹੁਣ ਜਿਹੜੀ ਆਪਣੇ ਕੋਲ ਟੈਕਨੋਲੋਜੀਜ਼ ਆ ਰਹੀ ਹੈ, ਉਹ it can go to end last layer ਤੱਕ ਜਾ ਸਕਦੀ ਹੈ ਕਿ ਪੈਸਾ ਕਿੱਥੋਂ ਦੀ ਕਿੱਥੋਂ, ਕਿੱਥੋਂ ਦੀ ਕਿੱਥੋਂ ਗਿਆ।
ਹੂੰ
ਜੇ ਹੁਣ ਇਹੀ ਕੰਮ ਮੈਨੂੰ ਮੈਨੂਅਲੀ ਕਰਨਾ ਹੋਏ, ਮੈਂ ਪਹਿਲਾਂ ਉਹ ਬੰਦੇ ਦੀ ਸਟੇਟਮੈਂਟ ਕਢਾਊਂਗਾ, ਦੇਖੂੰਗਾ ਉਹਨੇ ਕਿਹਨੂੰ ਪੈਸੇ ਪਾਏ, ਫਿਰ ਮੈਂ ਉਹ ਬੰਦੇ ਦੀ ਸਟੇਟਮੈਂਟ ਕਢਾਊਂਗਾ। ਸੋ ਇਹ ਬਹੁਤ ਟੀਡੀਅਸ ਤੇ ਟਾਈਮ ਕੰਜ਼ਿਊਮਿੰਗ ਪ੍ਰੋਸੈਸ ਹੈ।
ਹੂੰ ਬਿਲਕੁਲ ਬਿਲਕੁਲ।
ਹੁਣ ਲੇਕਿਨ ਐਡਵਾਂਸ ਟੈਕਨੋਲੋਜੀਜ਼ ਤੇ ਬੈਂਕਸ ਨਾਲ ਐਗਰੀਮੈਂਟ ਦੇ ਥਰੂ ਵਿਦਇਨ ਪੰਜ ਮਿੰਟਸ ਮੈਂ ਸਾਰੀ ਲੇਅਰਸ ਦੇ ਵਿੱਚ ਜਾ ਸਕਦਾ ਵਾਂ ਕਿ ਮੈਂ ਜੇ ਉਹ ਅੱਠ ਵਾਰੀ ਪੈਸੇ ਘੁੰਮੇ ਆ ਤਾਂ ਮੈਨੂੰ ਅੱਠੋਂ ਲੇਅਰਸ ਦਾ ਪਤਾ ਚੱਲ ਜਾਏਗਾ ਕਿ ਕਿੱਥੋਂ ਦੀ ਕਿੱਥੇ ਪੈਸੇ ਗਏ, ਕਿੱਥੋਂ ਦੀ ਕਿੱਥੇ ਪੈਸੇ ਗਏ, ਤੇ ਉਹ ਸਾਰੇ ਅਕਾਊਂਟ ਫਰੀਜ਼ ਹੋ ਜਾਣਗੇ।
ਹੂੰ ਹੂੰ ਹੂੰ
ਇਸੇ ਲਈ reporting very important.
ਠੀਕ ਹੈ। Cout cat and mouse ਦੀ ਜਿਹੜੀ ਗੇਮ ਹੈ, ਕਿੱਦਾਂ ਲੱਗ ਰਹੀ ਤੁਹਾਨੂੰ? ਤੁਸੀਂ ਹਜੇ ਥੋੜ੍ਹਾ ਟਾਈਮ ਹੀ ਹੋਇਆ ਜੁਆਇਨ ਕਰ ਕੀਤਿਆਂ ਨੂੰ, ਇੰਜੋਏ ਕਰ ਰਹੇ ਹੋ? ਥ੍ਰਿਲ ਆਉਂਦਾ ਰੋਜ਼, ਕੋਈ ਨਾ ਕੋਈ ਨਵਾਂ ਕੇਸ ਆਉਂਦਾ ਰਹਿੰਦਾ ਹੋਣਾ ਰੋਜ਼?
ਚੋਰ ਚੋਰ police ਦਾ ਖੇਲ ਹਮੇਸ਼ਾ ਤੋਂ ਹੀ ਚੱਲਦਾ ਆਇਆ ਜੀ। ਇਹ ਟਾਈਮ ਇਮੈਮੋਰੀਅਲ, ਜਦੋਂ ਦੀ ਸਿਵਲਾਈਜੇਸ਼ਨ ਸਟਾਰਟ ਹੋਈ ਹੈ, ਉਦੋਂ ਦਾ ਹੀ ਕ੍ਰਾਈਮ ਚੱਲ ਰਿਹਾ ਵਾ ਤੇ police ਦੀ ਜ਼ਰੂਰਤ ਵੀ ਤਾਂ ਹੈ ਕਿ ਚਲੋ ਲਾਅ ਐਂਡ ਆਰਡਰ ਮੇਨਟੇਨੈਂਸ ਤਾਂ ਇੱਕ ਇੰਪੋਰਟੈਂਟ ਰੋਲ ਹੈ ਹੀ ਹੈ, but on the other side crime prevention, detection ਜਿਹੜਾ ਵੈ, ਇਹ ਵੀ ਇੱਕ ਇੰਪੋਰਟੈਂਟ ਐਸਪੈਕਟ ਹੈ।
ਹੂੰ ਬਿਲਕੁਲ ਜੀ। ਹੂੰ ਹੂੰ ਹੂੰ
ਸੋ ਇਹ ਖੇਲ ਚੱਲਦਾ ਹੀ ਰਹਿਣਾ ਵਾ। ਕਦੀ ਉਹ ਜਿੱਤ ਜਾਂਦੇ ਆ ਸਾਡੇ ਤੋਂ, ਬਟ ਐਟ the and ਜਿਹੜਾ ਵੈ ਨੈਬ, ਹਾਂ, ਉਹ ਨੈਬ ਹੋ ਹੀ ਜਾਂਦੇ ਆ।
कानून के हाथ लंबे होते ही है।
ਸੋ ਕਿੰਨੀ ਕੁ ਦੇਰ ਭੱਜ ਲੈਣਗੇ?
ਇੱਕ ਨਾਰਮਲ ਜਨਰਲ ਕੁਐਸਚਨ ਜੀ, next question, pornography, is it a crime in India?
So pornographic ਤੇ ਬਹੁਤ ਸਾਰੇ ਐਸਪੈਕਟ ਨੇ। ਪੋਰਨੋਗ੍ਰਾਫਿਕ ਜੇ ਤੁਸੀਂ ਦੇਖਿਆ ਜਾਵੇ ਤਾਂ ਆਪਣੇ ਇੰਡੀਅਨ ਗਵਰਨਮੈਂਟ ਨੇ ਇੱਕ ਐਕਟ ਬਣਾਇਆ ਹੋਇਆ ਦੋ ਹਜ਼ਾਰ ਬਾਰਾਂ ਦਾ, ਪੋਕਸੋ ਐਕਟ ਜਿਹਨੂੰ ਆਪਾਂ ਕਹਿੰਦੇ ਹਾਂ। ਉਹਦੇ ਅੰਡਰ ਉਹਨਾਂ ਨੇ ਸਟ੍ਰਿਕਟਲੀ ਕਿਹਾ ਸੀਗਾ ਕਿ ਚਾਈਲਡ ਪੋਰਨੋਗ੍ਰਾਫੀ ਨੂੰ ਜੇ ਤੁਸੀਂ, ਸਭ ਤੋਂ ਪਹਿਲੀ ਚੀਜ਼ ਤਾਂ ਜੇ ਤੁਸੀਂ ਚਿਲਡਰਨ ਨੂੰ ਯੂਜ਼ ਕਰਦੇ ਹੋ ਇਸ ਪੋਰਨੋਗ੍ਰਾਫੀ ਵਾਸਤੇ, it is a very serious offence.
ਹੂੰ
On the other side, child pornography ਨੂੰ ਜੇ ਤੁਸੀਂ ਦੇਖਦੇ ਵੀ ਹੋ ਤੇ ਉਹਨੂੰ ਫਰਦਰ ਟਰਾਂਸਮਿਟ ਕਰਦੇ ਹੋ, it is again an offence.
Okay.
ਤੇ ਇਹ ਡੈਡੀਕੇਟਿਡ ਜਿਹੜੀ ਏਜੰਸੀਜ਼ ਹੈ, ਯੂ ਐਸ ਬੇਸਡ ਏਜੰਸੀਜ਼ ਹੈ, ਜਿਹੜੀਆਂ non not for profit agencies ਹੈ, ਇਹ ਤੁਹਾਡੇ ਸਾਰੇ ਸੋਸ਼ਲ ਮੀਡੀਆ ਅਕਾਊਂਟਸ ਨੂੰ ਟਰੈਕ ਵੀ ਕਰਦੀਆਂ ਨੇ। ਤਾਂ ਅਗਰ ਤੁਸੀਂ ਆਪਣੇ ਫੇਸਬੁੱਕ, ਇੰਸਟਾ ਅਕਾਊਂਟ, WhatsApp ਕਿਸੇ ਦੇ ਥਰੂ ਵੀ ਚਾਈਲਡ ਪੋਰਨੋਗ੍ਰਾਫਿਕ ਕੰਟੈਂਟ ਨੂੰ ਡਿਸਟ੍ਰੀਬਿਊਟ ਕਰਦੇ ਹੋ ਤਾਂ ਇਹ ਪਨਿਸ਼ੇਬਲ ਆਫੈਂਸ ਹੈ। ਇਹਦੀ ਸਜ਼ਾ ਹੈ, ਸੈਕਸ਼ਨ ਪੰਦਰਾਂ ਆਫ the POCSO Act ਦੇ ਵਿੱਚ ਚਾਈਲਡ ਪੋਰਨੋਗ੍ਰਾਫਿਕ ਕੰਟੈਂਟ ਨੂੰ ਜਿਹੜਾ ਵਾ ਟਰਾਂਸਮਿਟ ਕਰਨ ਦੀ ਸਜ਼ਾ ਵੀ ਹੈ। ਸੋ ਚਾਈਲਡ ਪੋਰਨੋਗ੍ਰਾਫਿਕ ਕੰਟੈਂਟ ਨੂੰ ਲੈ ਕੇ ਗਵਰਨਮੈਂਟ ਬਹੁਤ ਜ਼ਿਆਦਾ ਸੀਰੀਅਸ ਹੈ। ਸਾਨੂੰ time and again Ministry of Home ਤੋਂ ਸਾਈਬਰ ਟਿਪ ਲਾਈਨਸ ਆਉਂਦੀਆਂ ਨੇ, ਜਿਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਕਿਹੜੇ ਬੰਦੇ ਨੇ ਚਾਈਲਡ ਪੋਰਨੋਗ੍ਰਾਫਿਕ ਕੰਟੈਂਟ ਯੂਜ਼ ਕੀਤਾ ਤੇ ਉਹਦੇ ਤੇ ਅਸੀਂ ਐਕਸ਼ਨ ਵੀ ਲੈਂਦੇ।
Okay. So child pornography is an offense, ਹੈ ਨਾ ਜੀ? What about general? I'm asking general people.
Other pornography, pornographic viewing is unethical, it is not an offense.
Hmm it is immoral and ethical. ਹਾਂਜੀ।
ਹਾਂ, And pornography banana is government ਦੀਆਂ ਡਿਫਰੈਂਟ ਰੈਗੂਲੇਸ਼ਨਸ, ਉਹਦੇ ਵਿੱਚ ਕੋਈ police ਦੀ ਰੈਗੂਲੇਸ਼ਨਸ ਨਹੀਂ।
ਹੂੰ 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 ਠੀਕ ਹੈ ਜੀ। ਬੇਸਿਕਲੀ ਅੱਜ ਕੱਲ੍ਹ ਜਿੱਦਾਂ ਫਾਈਨੈਂਸ਼ੀਅਲ ਫਰਾਡ ਹੋ ਰਹੇ ਆ ਜੀ, ਤਾਂ ਫਾਈਨੈਂਸ਼ੀਅਲ ਫਰਾਡ ਦੀ ਕੀ ਪਨਿਸ਼ਮੈਂਟ ਹੁੰਦੀ ਹੈ, ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸ ਸਕਦੇ ਹੋ?
ਸੋ ਜੇ ਪੁਰਾਣੀ ਆਈਪੀਸੀ ਦੀ ਗੱਲ ਕਰੀਏ ਤਾਂ ਚਾਰ ਸੌ ਵੀਹ, ਚਾਰ ਸੌ ਵੀਹ ਸਾਰਿਆਂ ਨੇ ਸੁਣਿਆ ਹੁੰਦਾ ਵਾ ਕਿ ਇਹ ਚਾਰ ਸੌ ਵੀਹ ਸੀ ਕਰਦਾ ਵਾ।
ਹਾਂਜੀ ਹਾਂਜੀ ਹਾਂਜੀ।
ਤਾਂ ਕੋਈ ਵੀ ਫਰਾਡ ਹੁੰਦਾ ਹੈ, it is basically a cheating in itself.
ਕਿ ਕੋਈ ਤੁਹਾਡੇ ਨਾਲ ਜਿਹੜੀ ਹੈ ਚੀਟਿੰਗ ਕਰ ਗਿਆ। ਸੋ ਫਾਈਨੈਂਸ਼ੀਅਲ ਫਰਾਡ ਵੀ ਉਸੀ ਲੜੀ ਦੇ ਵਿੱਚ ਆ ਜਾਂਦਾ ਵਾ। ਸੋ ਚਾਰ ਸੌ ਵੀਹ ਆਈਪੀਸੀ ਦੇ ਅੰਡਰ ਜਿਹੜਾ ਵਾ ਮੁਕੱਦਮਾ ਦਰਜ ਹੁੰਦਾ ਵਾ, ਉਹਦੀ ਅਪ ਟੂ ਸੱਤ ਇਅਰਸ ਤੱਕ ਸਜ਼ਾ ਹੋ ਸਕਦੀ ਹੈ ਬੰਦੇ ਨੂੰ। ਤੇ ਕੋਈ ਵੀ ਤੁਹਾਡੇ ਨਾਲ ਜੇ ਫਾਈਨੈਂਸ਼ੀਅਲ ਫਰਾਡ ਹੁੰਦਾ ਵਾ ਤੇ ਤੁਸੀਂ ਉਹਨੂੰ ਰਿਪੋਰਟ ਕਰ ਸਕਦੇ ਹੋ, ਜੇ ਉਹਦੇ ਵਿੱਚ ਉਹਦੀ ਇੰਟੈਂਸ਼ਨ ਸੀਗੀ ਪਹਿਲਾਂ ਹੀ ਕਿ ਉਹਨੇ ਤੁਹਾਡੇ ਨਾਲ ਫਰਾਡ ਕਰਨਾ ਵਾ। ਇੱਕ ਚੀਜ਼ ਤਾਂ ਹੁੰਦੀ ਹੈ ਕਿ ਤੁਸੀਂ ਮੈਂ ਤੁਹਾਨੂੰ ਸਮਾਨ ਵੇਚਿਆ ਤੇ ਤੁਸੀਂ ਮੈਨੂੰ ਉਹਦੇ ਪੈਸੇ ਨਹੀਂ ਦਿੱਤੇ ਹੈਗੇ, ਤੁਹਾਡੀ ਇੰਟੈਂਸ਼ਨ ਨਹੀਂ ਸੀਗੀ ਸਮਾਨ ਖਰੀਦਣ ਲੱਗਿਆ ਕਿ ਮੈਂ ਇਹਦੇ ਪੈਸੇ ਮਾਰਨੇ ਆ, but due to some reasons ਕਿ ਤੁਸੀਂ ਲਿਕੁਇਡੇਟ ਹੋ ਗਏ, ਤੁਸੀਂ ਤੁਹਾਡੇ ਕੋਲ ਪੈਸੇ ਰਹੇ ਹੀ ਨਹੀਂ, this is not an offence, ਇਹ ਸਿਵਲ ਮੈਟਰ ਹੈ।
ਹੂੰ
ਬਟ ਜੇ ਮੈਂ ਵਿਦ ਇੰਟੈਂਸ਼ਨ ਕਿ ਮੈਂ ਤੁਹਾਡੇ ਨਾਲ ਫਰਾਡ ਕਰਨਾ ਹੀ ਹੈ ਤੇ ਫਿਰ ਮੈਂ ਤੁਹਾਡੇ ਤੋਂ ਜਿਹੜੇ ਆ ਪੈਸੇ, ਪ੍ਰਾਪਰਟੀ ਜਾਂ ਕੋਈ ਵੀ ਹੋਰ ਚੀਜ਼ ਲੈ ਲੈਣਾ ਵਾ, then it is a fraud in itself, ਤਾਂ ਉਹ ਚਾਰ ਸੌ ਵੀਹ ਬਣ ਜਾਂਦੀ ਹੈ ਸਿੱਧੀ ਸਿੱਧੀ।
ਹੂੰ
ਤੇ in some cases criminal breach of trust ਵੀ ਹੋ ਜਾਂਦਾ, ਚਾਰ ਸੌ ਛੇ ਦੇ ਅੰਡਰ ਡੀਲ ਹੁੰਦਾ ਵਾ।
ਹੂੰ ਹੂੰ
ਸੋ ਉਹ ਜਿਹੜਾ ਵਾ ਉਹਦੇ ਅੰਡਰ ਰਿਸਪੈਕਟਿਵ ਸੈਕਸ਼ਨ ਦੇ ਅੰਦਰ ਉਹਨਾਂ ਦੀ ਪਨਿਸ਼ਮੈਂਟ ਹੈਗੀ।
ਠੀਕ ਹੈ ਜੀ। ਬੇਸਿਕਲੀ ਦੇਖਿਆ ਜਾਵੇ ਤਾਂ citizen should become financially literate as well as cyber literate, ਹੈ ਨਾ? Cyber literacy and financial literacy normal literacy ਨਾਲ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਜ਼ਿਆਦਾ ਇੰਪੋਰਟੈਂਟ ਹੈ।
ਬਿਲਕੁਲ ਸਹੀ ਗੱਲ ਹੈ ਜੀ। ਇਹਦੀ ਪ੍ਰੋਪਰ ਮੈਨੂੰ ਤਾਂ ਲੱਗਦਾ ਸੈਮੀਨਾਰਸ ਹੋਣੇ ਚਾਹੀਦੇ ਆ ਸਕੂਲ ਦੇ ਵਿੱਚ, ਇਹ ਮੈਂਡੇਟਰੀ ਸਬਜੈਕਟ ਹੋਣਾ ਚਾਹੀਦਾ ਵਾ, ਕਿਉਂਕਿ ਅਸੀਂ ਸਾਰੇ ਬਹੁਤ ਵਲਨਰੇਬਲ ਆ ਤੇ ਇਹ ਕਿਸੇ ਦੇ ਨਾਲ ਵੀ ਹੋ ਸਕਦਾ ਵਾ।
ਹੂੰ
ਚਲੋ ਖਾਸ ਤੌਰ ਤੇ ਜੋ ਅਸੀਂ ਐਗਜ਼ਿਸਟਿੰਗ ਟ੍ਰੈਂਡਸ ਦੇ ਹਿਸਾਬ ਨਾਲ ਦੇਖਿਆ ਤਾਂ ਜਿਹੜੀ ਫੀਮੇਲਸ ਨੇ, ਜਿਹੜੇ ਅਡਲਟਸ ਨੇ, ਜ਼ਿਆਦਾ ਪੰਜਾਹ ਪਲੱਸ ਏਜ ਗਰੁੱਪ ਦੇ ਨੇ, ਇਹ ਜ਼ਿਆਦਾ ਵਲਨਰੇਬਲ ਹੈ, because ਇੱਕ ਟੈਂਡੈਂਸੀ ਹੁੰਦੀ ਹੈ ਟੂ ਟਰਸਟ, ਆਪਾਂ ਬਹੁਤ ਜਲਦੀ ਟਰਸਟ ਕਰ ਜਾਂਦੇ ਹਾਂ ਕਿਸੇ ਤੇ।
ਬਿਲਕੁਲ ਜੀ। ਹੂੰ ਹੂੰ
ਤੇ ਜਿਹੜਾ ਯੂਥ ਹੈ ਉਹ ਡਿਫਰੈਂਟ ਐਂਗਲ ਦੇ ਵਿੱਚ ਫਸ ਰਿਹਾ ਕਿ ਉਹਨਾਂ ਨੂੰ ਕਦੀ ਪਾਰਸਲਸ ਦੇ ਥਰੂ ਜਾਂ ਕਦੀ ਉਹਨਾਂ ਨੂੰ ਕਿ ਉਹਨਾਂ ਨੇ ਕੋਈ ਪੇਟੀਐਮ ਟ੍ਰਾਂਜੈਕਸ਼ਨ ਕੀਤੀ, ਗੂਗਲ ਪੇ ਟ੍ਰਾਂਜੈਕਸ਼ਨ ਕੀਤੀ, ਉਹਦੇ ਥਰੂ ਚਾਂਸਸ ਲਿੱਤਾ ਜਾ ਰਿਹਾ ਵਾ। ਸੋ ਡਿਫਰੈਂਟ ਡਿਫਰੈਂਟ ਮੋਡਸ ਆਪਰੈਂਡੀ ਜਿਹੜੀ ਹੈ ਇਵੋਲਵ ਹੋ ਰਹੀ ਹੈ ਤੇ ਇਹਦੇ ਤੋਂ ਸਾਨੂੰ ਸਾਰਿਆਂ ਨੂੰ ਬਚਣ ਦੀ ਲੋੜ ਹੈ ਤੇ ਸਾਰਿਆਂ ਨੂੰ ਸਾਈਬਰ ਕ੍ਰਾਈਮ ਦੇ ਬਾਰੇ ਜ਼ਰੂਰ ਲਿਟਰੇਸੀ ਜਿਹੜੀ ਹੈ, ਬੇਸਿਕ ਅੰਡਰਸਟੈਂਡਿੰਗ ਜ਼ਰੂਰ ਹੋਣੀ ਚਾਹੀਦੀ ਹੈ, ਤੇ ਨਹੀਂ ਵੀ ਅੰਡਰਸਟੈਂਡਿੰਗ ਹੈਗੀ ਤਾਂ ਆਪਾਂ ਨੂੰ ਸਤਰਕ ਰਹਿਣਾ ਚਾਹੀਦਾ ਹੈ ਕਿ ਤੁਹਾਨੂੰ ਜਿਹੜਾ ਫੋਨ ਕਾਲ ਆਇਆ ਵਾ ਉਹ ਸਾਈਬਰ ਫਰਾਡ ਵੀ ਹੋ ਸਕਦਾ।
ਠੀਕ ਹੈ ਜੀ। ਦੋਸਤੋ, ਜਿਵੇਂ ਕਿ ਤੁਸੀਂ I think ਬਹੁਤ ਇਨਲਾਈਟਨ ਹੋਏ ਹੋਵੋਗੇ ਇਸ ਪੋਡਕਾਸਟ ਤੋਂ ਬਾਅਦ ਕਿ ਡਿਊਟੀ ਠੀਕ ਹੈ, police ਦਾ ਕੰਮ ਹੈ, police ਦਾ ਵਰਕ ਹੈ, ਡਿਊਟੀ ਹੈ ਸਾਨੂੰ ਬਚਾਉਣਾ। police ਹੈ ਹੀ ਸਿਟੀਜ਼ਨਸ ਦੀ ਹਿਫਾਜ਼ਤ ਲਈ ਹੈ, ਬਚਾਉਣ ਦੇ ਲਈ ਹੈ ਸਿਟੀਜ਼ਨਸ ਨੂੰ। ਬਟ ਇਹ ਸੁਸਾਇਟੀ ਦੀ ਵੀ ਡਿਊਟੀ ਹੈ ਕਿ ਜਿਹੜਾ ਅਗਰ ਕ੍ਰਾਈਮ ਹੋ ਰਿਹਾ ਐਂਡ ਨਵੀਂ ਨਵੀਂ ਡਾਇਮੈਂਸ਼ਨਸ ਲੈ ਰਿਹਾ ਕ੍ਰਾਈਮ, ਰਾਈਟ ਫਰੋਮ ਜਿੱਦਾਂ ਅ, ਅਤੀਸ਼ ਜੀ ਨੇ ਕਿਹਾ ਕਿ ਕ੍ਰਾਈਮ ਤਾਂ ਉਦੋਂ ਹੀ ਸ਼ੁਰੂ ਹੋ ਗਿਆ ਜਦੋਂ ਸਿਵਲਾਈਜੇਸ਼ਨ ਸ਼ੁਰੂ ਹੋ ਗਈ ਸੀ। ਯੈਸ, ਬਿਲਕੁਲ ਸਹੀ। ਅਲੱਗ-ਅਲੱਗ ਟਾਈਮਸ ਦੇ ਉੱਪਰ ਅਲੱਗ-ਅਲੱਗ ਡਾਇਮੈਂਸ਼ਨ ਕ੍ਰਾਈਮਸ ਲਈਆਂ ਔਰ ਰੀਸੈਂਟ ਸਭ ਤੋਂ ਬੜਾ ਥ੍ਰੈਟ, ਚਾਹੇ ਉਹ ਨੈਸ਼ਨਲ ਲੈਵਲ ਤੇ ਹੋਵੇ, ਚਾਹੇ ਉਹ ਨੇਸ਼ਨਸ ਨੂੰ ਹੋਵੇ ਔਰ ਚਾਹੇ ਉਹ ਸਿੰਗਲ ਇੱਕ ਸਿਟੀਜ਼ਨ ਨੂੰ ਹੋਵੇ, that is related to cyber cyber crime, cyber fraud, cyber warfares। ਅਗਰ ਆਪਾਂ ਨੇਸ਼ਨਸ ਦੀ ਗੱਲ ਕਰੀਏ, ਸਭ ਤੋਂ ਇੰਪੋਰਟੈਂਟ ਚੀਜ਼ ਹੈ ਰਿਪੋਰਟ ਕਰਨਾ। ਅਗਰ ਬਚਾਅ ਹੋ ਗਿਆ, ਅਗਰ ਝਾਂਸੇ 'ਚ ਨਹੀਂ ਆਏ, ਫਿਰ ਵੀ ਉਸ ਨੂੰ ਰਿਪੋਰਟ ਕਰਨਾ ਤਾਂ ਜੋ ਸਾਡੀ ਗਵਰਨਮੈਂਟਸ ਕੋਲ ਐਗਜ਼ੈਕਟ ਡਾਟਾ ਹੋਵੇ, ਤਾਂ ਜੋ ਫਿਊਚਰ ਦੇ ਵਿੱਚ ਗਵਰਨਮੈਂਟ ਆਪਣੇ ਪ੍ਰੀਵੈਂਟਿਵ ਸਟੈਪ ਲੈ ਸਕੇ। hoshiarpur ਦੇ ਵਿੱਚ ਅਤੀਸ਼ ਅ, ਸ਼੍ਰੀ ਅਤੀਸ਼ ਭਾਟੀਆ ਜੀ ਇੰਚਾਰਜ ਨੇ। ਅਤੀਸ਼ ਭਾਟੀਆ ਜੀ, ਆਪਣੇ ਆਫਿਸ ਦਾ ਐਡਰੈਸ, ਕਿੱਥੇ ਤੁਹਾਨੂੰ ਅਪਰੋਚ ਕਰ ਸਕਦੀ ਸ- ਆਮ ਜਨਤਾ, ਉਸ ਬਾਰੇ ਵੀ ਥੋੜ੍ਹਾ ਜਿਹਾ ਐਂਡ ਦੇ ਵਿੱਚ ਚਾਨਣਾ ਪਾ ਦਿੱਤਾ ਜਾਵੇ ਜੀ।
ਸੋ ਸਾਈਬਰ ਕ੍ਰਾਈਮ ਤੁਸੀਂ ਜੇ ਰਿਪੋਰਟ ਕਰਨਾ ਚਾਹੁੰਦੇ ਹੋ ਤਾਂ ਸਾਈਬਰ ਕ੍ਰਾਈਮ police ਸਟੇਸ਼ਨ ਜਿਹੜਾ ਵੈ, police ਲਾਈਨਸ ਦੇ ਬਿਲਕੁਲ ਨਾਲ, ਸਰਵਿਸ ਕਲੱਬ ਦੇ ਬਿਲਕੁਲ ਸਾਹਮਣੇ ਜਿਹੜਾ ਵੈ, ਆਪੋਜ਼ਿਟ ਆਰਮੀ ਕੈਂਟੀਨ ਜਿਹੜਾ ਵੈ ਹੈਗਾ ਬਣਿਆ ਹੋਇਆ, ਤੁਸੀਂ ਡਾਇਰੈਕਟਲੀ ਉੱਥੇ ਆ ਕੇ ਰਿਪੋਰਟ ਕਰ ਸਕਦੇ ਹੋ।
ਠੀਕ ਹੈ ਜੀ।
Otherwise police helpline number ਇੱਕ ਇੱਕ ਦੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇੱਕ ਸੌ ਬਾਰਾਂ ਤੇ ਤੁਸੀਂ ਕਾਲ ਕਰਕੇ ਆਪਣੀ ਕੰਪਲੇਂਟ ਦੇ ਸਕਦੇ ਹੋ, ਜਾਂ ਫਿਰ ਉੱਨੀ ਤੀਹ, ਜਿੱਦਾਂ ਮੈਂ ਦੱਸਿਆ, ਸਾਈਬਰ ਕ੍ਰਾਈਮ ਹੈਲਪਲਾਈਨ ਨੰਬਰ ਜਿਹੜਾ ਵਾ, ਉਹਦੇ ਤੇ ਵੀ ਤੁਸੀਂ ਜਿਹੜਾ ਵਾ ਕੰਪਲੇਂਟ ਕਰ ਸਕਦੇ ਹੋ, ਜਾਂ ਫਿਰ ਨੈਸ਼ਨਲ ਸਾਈਬਰ ਕ੍ਰਾਈਮ ਰਿਪੋਰਟਿੰਗ ਜਿਹੜਾ ਪੋਰਟਲ ਹੈ, ਉਹਦੇ ਤੇ ਵੀ ਤੁਸੀਂ ਜਿਹੜਾ ਵਾ ਕਾਲ ਕਰਕੇ ਆਪਣੀ ਜਾਣਕਾਰੀ ਦੇ ਜ਼ਰੂਰ। ਜਦੋਂ ਵੀ ਕੋਈ ਪ੍ਰੋਬਲਮ ਆਏ, ਜ਼ਰੂਰ ਅਪਰੋਚ ਕੀਤੀ ਜਾਵੇ।
ਦੋਸਤੋ, ਅਪੀਲ ਹੈ ਅ, ਸ਼੍ਰੀ ਅਤੀਸ਼ ਜੀ ਵੱਲੋਂ, ਜ਼ਰੂਰ ਰਿਪੋਰਟ ਕੀਤੀ ਜਾ- ਜਾਵੇ। ਆਸ਼ਾ ਰੱਖਦੇ ਹਾਂ ਤੁਹਾਨੂੰ ਇਹ ਪੋਡਕਾਸਟ ਬਹੁਤ ਹੀ ਐਨਲਾਈਟਨਡ ਲੱਗਿਆ ਹੋਊਗਾ, ਬਹੁਤ ਹੀ ਪਸੰਦ ਆਇਆ ਹੋਊਗਾ ਤੇ ਬਹੁਤ ਹੀ ਤੁਸੀਂ ਅਵੇਅਰ ਹੋਵੋਗੇ ਹੋਏ ਹੋਵੋਗੇ। ਅਤੀਸ਼ ਜੀ, ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਤੇ ਆਉਣ ਲਈ।
Thank you so much for having me.
Thank you ਜੀ।